ਤੁਸੀਂ ਇੱਥੇ ਕੀ ਕਰੀ ਜਾਂਦੇ ਹੋ?
ਉਹ ਅਲਰਜੀ ਜਿਹੀ ਵਾਲੀ ਗੋਲੀ ਲੈ ਕੇ ਹਟਿਆ।
ਹੁਣ ਕਾਹਦੇ ਨਾਲ ਹੋ ਗਈ ਅਲਰਜੀ ਤੁਹਾਨੂੰ?
ਪਤਾ ਨਹੀਂ ਆ ਸਰਫ ਜਿਹਾ ਚੜ ਗਿਆ ਮੈਨੂੰ ਤਾਂ।
ਮੈਂ ਤਾਂ ਇਹ ਕਹਿੰਦੀ ਸੀ, ਮੈਂ ਨਹਾ ਕੇ ਆਉਣੀ, ਉਹ ਕੁੜੀ ਆ ਰਹੀ ਹੈ ਮੇਰੀ ਭੈਣ।
ਤੀਜੇ ਦਿਨ ਹੀ ਤੇਰੀ ਭੈਣ?
ਕਿਉਂ, ਤੀਜੇ ਦਿਨ ਫੇਰ ਕੀ ਹੋ ਗਿਆ ਜੇ ਆ ਗਈ ਉਹ?
ਉਹ ਕੀ ਕਰਨ ਆ ਰਹੀ ਆ?
ਬਾ ਪਤਾ ਨਹੀਂ, ਕਹਿੰਦੀ ਮੇਰਾ ਕਦੀ ਪਤਾ ਨਹੀਂ ਮੇਰੇ ਘਰ ਵਾਲੇ ਨਾਲ ਲੜਾਈ ਝਗੜੀ ਜਿਹੀ ਹੋ ਗਈ, ਕਹਿੰਦੀ ਮੈਂ ਆ ਰਹੀ ਹਾਂ।
ਮੇਰੇ ਸਾਲ ਦੇ ਸਿਆਮ ਲਾਟ ਬਣਾ ਰੱਖੀ ਆ।
ਉਹੀ ਤੜਫੀ ਜਾਇਆ ਕਰ ਮੇਰੇ ਘਰਦਿਆਂ ਦੇ ਤੂੰ। ਮੈਂ ਤਾਂ ਕਦੇ ਕੀਤਾ ਨਹੀਂ ਆਇਆ ਜਿਵੇਂ ਤੂੰ ਕਰਦਾਂਗਾ।
ਉਹ ਇੰਨੇ ਇੰਨੇ ਵਾਰੀ ਥੋੜੂ ਆਉਂਦਾ, ਤੀਜੇ ਦਿਨ ਉਰੇ ਆ ਜਾਓ, ਬੁਰਾ ਲੱਗਦਾ ਬੰਦਾ, ਗੁਆਂਢੀ ਕੀ ਆਖਣਗੇ?
ਕਿਧਰੋਂ ਨਹੀਂ ਕੁਛ ਕਹਿੰਦੇ, ਕਮਾਂਡੀ ਕਮਾਂਡੀਆਂ ਦੇ ਨੀ ਰਿਸ਼ਤੇਦਾਰ ਆਉਂਦੇ ਹੈਗੇ।
ਤੂੰ ਬੁਰਾ ਲੱਗਦਾ ਬੰਦਾ ਭੈਣ ਦਾ। ਚੱਕੋ ਝੋਲਾ।
ਚੱਲ ਮੈਂ ਨਹਾ ਕੇ ਆਉਣੀ ਆ, ਚੰਗਾ।
ਚੱਕੋ ਝੋਲਾ ਤੁਰ ਪੋ, ਚੱਕੋ ਝੋਲਾ ਤੁਰ ਪੋ, ਫਿਰ ਜੀਜੇ ਮਾੜੇ ਹੋ ਜਾਂਦੇ ਨੇ ਜੇ ਮਾੜੀ ਮੋਟੀ ਊਚ ਨੀਚ ਹੋ ਜੇ। ਆ ਜਾਣ ਦੇ।
ਕਿੰਨਾ ਟਾਈਮ ਹੋ ਗਿਆ, ਹਲੇ ਤੱਕ ਨਹੀਂ ਉੱਠੇ ਗੇ। ਮੈਂ ਤਿਆਰ ਵੀ ਹੋ ਗਈ ਨਹਾ ਕੇ। ਜੱਗੀ, ਉੱਠ ਖੜੋ, ਸਵੇਰ ਹੋ ਗਈ ਆ।
ਰੋਜ਼ ਹੀ ਹੁੰਦੀ ਆ ਸਵੇਰ ਤਾਂ।
ਪਹਿਲਾਂ ਟਾਈਮ ਦੇਖੋ, 9 ਵੱਜ ਗਏ ਆ।
ਬਸ।
ਹਜੇ ਬੱਸ ਹੈ। ਉੱਠ ਖੜੋ, ਮੈਂ ਚਾਹ ਲੈ ਕੇ ਆਉਣੀ ਹੈਗੀ।
ਫਿਰ ਚਾਹ ਲੈ ਆਉਂਦੀ ਪਹਿਲਾਂ।
ਰਜਾਈ ਛੱਡ ਕੇ ਨਾ ਮੂੰਹ ਹੱਥ ਧੋ ਲਓ, ਮੈਂ ਚਾਹ ਲੈ ਕੇ ਆਉਣੀ ਹੈਗੀ। ਕਿੰਨਾ ਟਾਈਮ ਹੋ ਗਿਆ ਸੁੱਤੇ ਪਏ ਨੂੰ। ਚਲੋ ਉੱਠ ਖੜੋ ਹੁਣ। ਲੈ ਦੱਸ, ਹਜੇ ਤੱਕ ਨਹੀਂ ਉੱਠੇ ਹੈਗੇ। ਮੈਂ ਚਾਹ ਵੀ ਬਣਾ ਕੇ ਲੈ ਆਈ। ਜੱਗੀ। ਉੱਠ ਖੜੋ ਨਾ, ਕਿੰਨਾ ਟਾਈਮ ਹੋ ਗਿਆ।
ਉੱਠ ਕੇ ਕੀ ਕਰਾਂਗੇ ਯਾਰ?
ਕੰਮ ਤੇ ਨਹੀਂ ਜਾਣਾ ਹੈਗਾ ਤੁਸੀਂ?
ਕੰਮ ਤੇ ਅੱਜ ਛੁੱਟੀ ਆ।
ਅੱਛਾ, ਛੁੱਟੀ ਹੈ ਤਾਂ ਮਤਲਬ ਇਹ ਹੈ ਵੀ ਸਾਰਾ ਦਿਨ ਪਏ ਰਹੋ, ਹੈ? ਹੋਰ ਕੋਈ ਕੰਮ ਕਾਰ ਹੈ ਨਹੀਂ? ਮੈਨੂੰ ਸ਼ਾਪਿੰਗ ਕਰਾ ਲਿਓ। ਕਿੰਨਾ ਸਮਾਨ ਪਿਆ ਪਤਾ ਮੇਰੇ ਕੋਲ? ਮੇਕਅਪ ਵਾਲਾ ਸਮਾਨ ਇੱਕ ਵੀ ਨਹੀਂ ਰਿਹਾ। ਕਿੰਨਾ ਸਮਾਨ ਲੈਣਾ ਗਾ ਮੈਂ।
ਅੱਛਾ, ਤੂੰ ਮੈਨੂੰ ਐਂ ਦੱਸ, ਇੰਨੇ ਸ਼ੌਕ ਦੇ ਕੇ ਕਾਹਤੋਂ ਉਠਾ ਰਹੀ ਆ ਫਿਰ? ਤਰੀਕੇ ਨਾਲ ਉਠਾ ਦੇ।
ਉੱਠ ਖੜੋ ਜੀ, ਚਾਹ ਪੀ ਲਓ। ਤੁਹਾਨੂੰ ਤਿੰਨ ਚਾਰ ਵਾਰੀ ਠਾ ਕੇ ਗਈ ਹਾਂ ਮੈਂ ਪੂਰੇ ਪ੍ਰੋਪਰ ਤਰੀਕੇ ਨਾਲ, ਹਜੇ ਤੱਕ ਨਹੀਂ ਉੱਠੇ ਹੈਗੇ ਜੀ।
ਔਖਾ ਹੀ ਆ ਓਏ, ਸਿਆਪਾ ਹੀ ਆ ਵਿਆਹ ਵੂਹ ਜਿਹਾ ਕਰਾ ਕੇ ਤਾਂ ਨਾ ਬੰਦਾ।
ਅੱਛਾ, ਹੁਣ ਤਾਂ ਆਪੀ ਸਿਆਪਾ
ਫਸ ਜਾਂਦਾ ਗਰੀਬ ਬੰਦਾ। ਆਏ ਓਏ।
ਗਰੀਬ ਬੰਦਾ ਫਸ ਗਿਆ ਹੈ। ਫਸ ਤਾਂ ਮੈਂ ਗਈ।
ਅੱਛਾ, ਤੂੰ ਤਾਂ
ਸੁਤੜੂ ਘਰ ਵਾਲਾ ਮਿਲਿਆ ਮੈਨੂੰ, ਹੈ। ਆ ਲਓ, ਚਾਹ
ਪਹਿਲਾਂ ਹੀ ਫਸੀ ਹੋਈ ਤੀ, ਤਾਂ ਹੀ ਤਾਂ ਵਿਆਹ ਹੋਇਆ। ਸੁਖੜੂ ਘਰ ਵਾਲਾ। ਚੰਦਰੀਏ, ਤੈਂ ਹੀ ਖੂਨ ਚੂਸਿਆ ਮੇਰਾ, ਇਹੋ ਜਿਹਾ ਕਰਤਾ, ਦੇਖ ਲੈ।
ਅੱਛਾ ਜੀ, ਸਾਰਾ ਇਲਜ਼ਾਮ ਮੇਰੇ ਤੇ ਲਾਤਾ ਹੈ।
ਹੋਰ।
ਚਾਹ ਪੀ ਲਓ ਚੁੱਪ ਕਰਕੇ। ਅੱਛਾ, ਮੇਰੀ ਗੱਲ ਸੁਣੋ, ਨਾਲ ਤਾਂ ਨਾ ਮੈਨੂੰ ਵਧੀਆ ਵਧੀਆ ਸੂਟ ਦਵਾ ਲਿਓ ਤੇ ਨਾਲੇ ਮੈਂ ਮੇਕਅਪ ਦਾ ਸਮਾਨ ਲੈਣਾ ਗਾ ਤੇ ਹਾਂ, ਚੂੜੀਆਂ ਵੀ ਲੈਣੀਆਂ ਮੈਂ ਸਾਰੇ ਸੂਟਾਂ ਨਾਲ।
ਤੈਨੂੰ ਮੈਂ ਕਿੰਨੀ ਵਾਰ ਕਿਹਾ ਸਵੇਰੇ ਸਵੇਰੇ ਚੰਗੀਆਂ ਗੱਲਾਂ ਕਰਿਆ ਕਰ।
ਤੇ ਫਿਰ ਇਹ ਤੋਂ ਚੰਗੀ ਗੱਲ ਕੀ ਹੋ ਸਕਦੀ ਹੈ? ਵਧੀਆ, ਅੱਜ ਤੁਹਾਨੂੰ ਛੁੱਟੀ ਹੈ, ਮੈਨੂੰ ਮੌਕਾ ਮਿਲ ਗਿਆ ਤੁਹਾਡੀ ਜੇਬ ਚੋਂ ਖਰਚਾ ਕਰਵਾਉਣ ਦਾ।
ਮੌਕੇ ਤਾਂ ਹੋਰ ਕੰਮਾਂ ਨੂੰ ਵੀ ਬਥੇਰੇ ਨੇ।
ਮੈਂ ਸਮਝੀ ਨਹੀਂ ਕੁਛ।
ਕੁਛ ਨਹੀਂ, ਮੈਂ ਆਰਾਮ ਕਰ ਲੈ।
<laughs> ਅੱਛਾ, ਕੀ ਬਣਾਉਣਾ ਗਾ ਅੱਜ? ਤੁਹਾਨੂੰ ਛੁੱਟੀ ਹੈ, ਕੁਝ ਵਧੀਆ ਜਿਹਾ ਬਣਾ ਕੇ ਦਊਂਗੀ।
ਕਹਿ ਤਾਂ ਰਿਹਾ ਬਣਾ ਲਾਂਗੇ, ਖੜ ਜਾ ਯਾਰ। ਕੀ ਬਣਾਏਂਗੀ ਤੂੰ? ਚੱਲ ਐ ਦੱਸ, ਕੀ ਕੀ ਆਉਂਦਾ ਕੀ ਹੈ ਤੈਨੂੰ?
ਮੈਨੂੰ ਸਾਰਾ ਕੁਝ ਹੀ ਆਉਂਦਾ ਗਾ।
ਸਿੱਖੀ ਕੀ ਹੈ ਤੂੰ?
ਆਲੂ ਵਾਲੇ ਪਰਾਂਠੇ ਆਉਂਦੇ ਆ, ਵਧੀਆ ਸਬਜ਼ੀ ਬਣਾ ਲੈਂਦੀ ਆ।
ਹੂੰ। ਹੂੰ।
ਸਾਰਾ ਕੰਮ ਹੀ ਜਾਣਦੀ ਆ ਮੈਂ।
ਗੁਲਾਬ ਜਾਮਣ ਆਉਂਦੀਆਂ ਨੇ?
ਨਾ, ਉਹ ਨਹੀਂ ਆਉਂਦੀ।
ਉਹ ਸਿੱਖ ਅੱਜ, ਦੋਨੇ ਬਣਾਵਾਂਗੇ।
ਮੈਥੋਂ ਨੀ ਗੁਲਾਬ ਜਾਮਣਾ ਬਣਦੀਆਂ, ਬਾਜ਼ਾਰ ਚੋਂ ਲੈ ਕੇ ਖਾ ਲਾਂਗੇ।
ਭਾਬੀ ਤੂੰ ਸਿੱਖ ਲਈ।
ਆਹੋ, ਕੋਈ ਗੱਲ ਨਹੀਂ, ਜਦੋਂ ਮੇਰਾ ਜੀ ਕੀਤਾ ਉਦੋਂ ਸਿੱਖੂੰਗੀ।
ਆ ਦੇਖ, ਆਪਦੇ ਵਾਰੀ ਮਾੜਾ ਜਿਹਾ ਔਖਾ ਕੰਮ ਕਹਿਤਾ, ਜਦੋਂ ਜੀ ਕਰੂਗਾ ਤਾਂ ਸਿੱਖਾਂਗੇ।
ਤੇ ਫਿਰ ਆਪਾਂ ਬਾਜ਼ਾਰ ਚੋਂ ਲੈ ਕੇ ਆਵਾਂਗੇ ਨਾ ਵਧੀਆ। ਹੁਣ ਮੈਂ ਘਰੇ ਬਣਾਉਣ ਲੱਗੀ, ਉਹ ਬਣਨੀਆਂ ਨਹੀਂ ਕਰਨੀਆਂ ਨਹੀਂ ਮੇਰੇ ਤੋਂ।
ਉਹ ਭਾਬੀ ਬਣਾਉਂਦੀ ਤਾਂ ਹੈਗੀ ਆ।
ਕੋਈ ਗੱਲ ਨਹੀਂ, ਅੱਜ ਮੇਰਾ ਮੂਡ ਨਹੀਂ ਹੈਗਾ। ਅੱਜ ਮੇਰਾ ਮੂਡ ਹੈਗਾ ਵੀ ਮੈਂ ਵਧੀਆ ਵਧੀਆ ਸ਼ਾਪਿੰਗ ਕਰਕੇ ਆਵਾਂ, ਵੱਧ ਸਾਰਾ ਖਰਚਾ ਕਰਾਉਣਾ ਅੱਜ ਮੈਂ ਤੁਹਾਡਾ।
ਉਹ ਨਹੀਂ ਨਹੀਂ ਨਹੀਂ, ਮੇਰੇ ਯਾਦ ਆ ਗਿਆ।
ਕੀ? ਮੈਨੂੰ ਨਹੀਂ ਪਤਾ, ਕੋਈ ਕੰਮ ਕਾਰ ਨਹੀਂ ਜਾਣਾਗਾ ਨਾਲੇ।
ਅੱਜ ਤਾਂ ਮੈਂ ਪਾਰਟੀ ਤੇ ਜਾਣਾ।
ਕੋਈ ਪਾਰਟੀ ਪੁਲਟੀ ਨਹੀਂ। ਮੈਂ ਕਹਤਾ ਨਾ ਮੈਂ ਬਾਜ਼ਾਰ ਜਾਣਾ ਤਾਂ ਜਾਊਂਗੀ, ਬਸ ਤੁਹਾਨੂੰ ਨਾਲ ਹੀ ਲੈ ਕੇ ਜਾਣਾ।
ਯਾਰ ਆਹ ਕੀ ਗੱਲ ਬਣੀ, ਮੈਂ ਪਾਰਟੀ ਤੇ ਵੀ ਨਾ ਜਾਵਾਂ ਹੁਣ?
ਪਾਰਟੀ ਨੂੰ ਕੀ ਆ, ਫੇਰ ਕਦੇ ਜਾਇਓ, ਮੈਨੂੰ ਨਹੀਂ ਪਤਾ।
ਜ਼ਰੂਰੀ ਆ। ਕਹਿੰਦੀ ਫੇਰ ਕਦੇ ਜਾਇਓ, ਸ਼ਗਨ ਤਾਂ ਅੱਜ ਅਗਲੇ ਦੇ।
ਕੋਈ ਨਹੀਂ, ਬਾਅਦ ਚ ਜਾਇਓ ਕਦੇ।
ਅੱਛਾ, ਤੇਰੀ ਸ਼ਾਪਿੰਗ ਜ਼ਰੂਰੀ ਆ, ਆਪਾਂ ਬਾਅਦ ਚ ਜਾਵਾਂਗੇ ਕਦੇ।
ਅੱਛਾ, ਫਿਰ ਤੁਸੀਂ ਮੈਨੂੰ ਜ਼ਰੂਰੀ ਨਹੀਂ ਸਮਝਦੇ?
ਤੇਰੇ ਜਿੰਨੀ ਤਾਂ ਕੁਝ ਹੈ ਹੀ ਨਹੀਂ ਹੋਰ ਚੀਜ਼ ਜ਼ਰੂਰੀ ਮੈਨੂੰ।
ਬਸ ਫਿਰ ਆਪਾਂ ਨਾ ਬਾਜ਼ਾਰ ਜਾਵਾਂਗੇ, ਗੱਲ ਖਤਮ, ਚੁੱਪ ਕਰ ਜਾਓ ਹੁਣ। ਓਹੋ ਦੀਦੀ, ਮੈਂ ਲਾ ਦਿੰਨੀ ਆ ਝਾੜੂ, ਫੜਾਓ।
ਮੈਂ ਲਾ ਲੈਣੀ ਆ ਪੁੱਤ, ਕੋਈ ਨਹੀਂ, ਝਾੜੂ ਤਾਂ ਮੈਂ ਲਾਈ ਜਾਂਦੀ ਹੈਗੀ।
ਕਾਹਨੂੰ? ਤੁਸੀਂ ਸਾਰੇ ਕੰਮ ਕੀਤੇ ਹੋਣਗੇ, ਮੈਨੂੰ ਪਤਾ।
ਸਾਰੇ ਕਰਤੇ ਕੰਮ ਤਾਂ ਮੈਂ, ਆਹੀ ਰਹਿ ਗਿਆ ਤੇ ਇੰਨਾ ਕੁ ਝਾੜੂ ਚਲਾਉਣਾ।
ਰਸੋਈ ਦਾ ਵੀ ਸਾਰਾ ਕੰਮ ਕਰਤਾ ਹੈ।
ਹੋਰ।
ਮਾੜੀ ਮੋਟੀ ਮੇਰੀ ਵੀ ਵੇਟ ਕਰ ਲਿਆ ਕਰੋ।
ਲੈ ਯਾਰ, ਵੇਟ ਕਾਹਦੀ ਆ, ਕੰਮ ਕਰਨਾ ਮੈਂ, ਸੁਨੇਹਾ ਉੱਠ ਜਾਣੇ, ਸੁਨੇਹਾ ਕੰਮ ਨਿਬੇੜ ਦਨੀ ਆ।
ਮੈਂ ਲਾ ਦਿੰਨੀ ਆ, ਕੋਈ ਗੱਲ।
ਮੈਂ ਲਾ ਲੈਣੀ ਆ, ਕੋਈ ਨੀ ਪੁੱਤ, ਫੇਰ ਕੀ ਹੋ ਗਿਆ?
ਚਲੋ ਠੀਕ ਹੈ ਫਿਰ। ਚਲੋ ਠੀਕ ਹੈ, ਐਂ ਕਰਦੀ ਹਾਂ, ਮੈਂ ਕੱਪੜੇ ਧੋਣੀ ਹੈਗੀ, ਤੁਹਾਡੇ ਕੱਪੜੇ ਫੜਾ ਦਿਓ ਜਿਹੜੇ ਹੈਗੇ ਹੈਗੇ।
ਹੋਰ ਹੁਣ ਉਹ ਵੀ ਧੋਤੇ ਮੈਂ।
ਸਾਰੇ ਕੱਪੜੇ ਧੋਤੇ ਤੁਸੀਂ?
ਧੋ ਕੇ ਸੁੱਕਣੇ ਪਾ ਆਈ ਮੈਂ।
ਹੁਣ ਮੈਂ ਵਿਹਲੀ ਕੀ ਕਰਾਂ?
ਹੋਰ ਤੂੰ ਐਸ਼ ਕਰ ਮੇਰੇ ਸਿਰ ਤੇ, ਚੰਗਾ।
ਐਸ਼ ਕਰ।
ਹਾਂ, ਹੋਰ ਹੁਣ ਵੱਡੀ ਭੈਣਾਂ ਦੇ ਸਿਰ ਤੇ ਛੋਟੀਆਂ ਭੈਣਾਂ ਐਸੀ ਕਰਦੀਆਂ ਹੁੰਦੀਆਂ ਨੇਗੀਆਂ, ਠੀਕ ਆ?
ਪਰ ਮੈਂ ਵੀ ਤਾਂ ਥੋੜੀ ਹੈਲਪ ਕਰਾ ਸਕਦੀ ਹਾਂ ਨਾ ਕੰਮਾਂ ਕਾਰ ਚ।
ਜਦੋਂ ਬੱਚੇ ਤੇਰਾ ਕੰਮ ਕਰਨੇ ਦਾ ਟਾਈਮ ਹੋਇਆ ਨਾ, ਤੈਨੂੰ ਖੁੱਲੀ ਛੁੱਟੀ ਦੇ ਦੂੰਗੀ, ਹੁਣ ਕਰੀ ਚੱਲ ਕੰਮ, ਹੁਣ ਮੈਂ ਇੱਕ ਟੱਕਾ ਨਹੀਂ ਤੋੜਦੀ।
ਅੱਛਾ ਜੀ।
ਹਾਂ, ਹੁਣ ਐਸੇ ਮੌਜ ਕਰ ਤੂੰ ਹਜੇ। ਤੇਰਾ ਵੀਰਾ ਕਹਿੰਦਾ ਹੁੰਦਾ ਮੈਨੂੰ, ਕਹਿੰਦਾ ਸਾਜਰੇ ਕੰਮ ਨਿਬੇੜ ਦਿਆ ਕਰ, ਕੁੜੀ ਤੋਂ ਕੋਈ ਕੰਮ ਨਾ ਕਰਾਇਆ ਕਰ ਕਹਿੰਦਾ।
ਕਾਹਨੂੰ, ਇੰਨੀ ਤਾਂ ਠੰਡ ਹੈਗੀ, ਇੰਨੀ ਸੰਧਿਆ ਉੱਠਣ ਦੀ ਕੀ ਲੋੜ ਆ ਤੁਹਾਨੂੰ?
ਉਹ ਹੁਣ ਮੈਂ ਹੋਰ ਕਿਹੜਾ, ਹੁਣ ਮੈਂ ਸਾਨੂੰ ਕੱਖ ਪਾਉਣੀ ਆਹੀ ਹੈਗਾ, ਝਾੜੂ ਪੋਚਾ ਹੈਗਾ, ਭਾਂਡੇ ਨੇ, ਰੋਟੀਆਂ ਨੇ, ਬਸ ਹੋਰ ਕੀ ਆ।
ਆਪਾਂ ਚਾਰ ਜਣੇ ਤਾਂ ਹੈਗੇ ਆ ਘਰੇ।
ਮੈਂ ਸੱਚ ਰੋਟੀ ਬਣੀ ਪਈ ਆ, ਰੋਟੀ ਖਾ ਲੈ ਚੰਗਾ। ਆਹੋ।
ਚਾਹ ਬਣਾਵਾਂ ਸੱਚ ਤੁਹਾਡੇ ਲਈ?
ਹਾਂ, ਚਾਹ ਬਣਾ ਲੈ ਵਧੀਆ ਜੀ ਘੈਂਟ ਕੇ। ਠੀਕ। ਚੱਲ ਨਿਬੜ ਗਿਆ ਹੁਣ।
ਕਿੰਨੇ ਦਿਨ ਹੋ ਗਏ, ਹੁਣ ਤਾਂ ਕੱਪੜੇ ਨਹੀਂ ਸਿਉਏ ਹੈਗੇ।
ਨਹੀਂ ਚੱਲ ਕੋਈ ਨਹੀਂ, ਸਿਉਂ ਦੂਗੀ। ਪਤਾ ਕੀ ਆ, ਉਹਦੀ ਕੁੜੀ ਦਾ ਵਿਆਹ ਸੀਗਾ, ਉਹਨੇ ਮੈਨੂੰ ਫੋਨ ਕਰਤਾ ਸੀਗਾ। ਕਹਿੰਦੀ ਵੀ ਮੇਰੀ ਕੁੜੀ ਦਾ ਵਿਆਹ ਹੈਗਾ, ਕਹਿੰਦੀ ਮੈਂ ਇੱਕ ਦਿਨ ਦੋ ਦਿਨ ਠਹਿਰ ਕੇ ਕੱਪੜੇ ਬਣਾਉਂਗੀ ਕਹਿੰਦੀ ਤੁਹਾਡੇ।
ਕੀ ਦੀਦੀ, ਫਿਰ ਮੈਂ ਤਾਂ ਆਖਿਆ ਚੱਲ ਸਰਦੀ ਹੈਗੀ, ਸਰਦੀਆਂ ਵਾਲੇ ਕੱਪੜੇ ਫੜਾਏ ਸੀ, ਹੁਣ ਸਰਦੀਆਂ 'ਚ ਹੀ ਪਾਵਾਂਗੇ।
ਹੁਣ ਤੇਰੇ ਕੋਲੇ ਥੋੜੇ ਨੇ ਪਾਉਣ ਨੂੰ ਕੱਪੜੇ? ਦੁਨੀਆ ਭਰ ਕੇ ਤੇਰੇ ਕੋਲੇ ਕੱਪੜੇ ਨੇਗੇ।
ਮੋਟੇ ਕੱਪੜੇ ਨਹੀਂ ਹੈਗੇ ਨਾ ਮੇਰੇ ਕੋਲੇ।
ਇੰਨੇ ਤੈਨੂੰ ਸੂਟ ਸਮਿਆ ਸਮਿਆ ਕੇ ਦਿੰਨੇ ਆ।
ਦੀਦੀ, ਗੁੱਸਾ ਨਾ ਕਰਾਂ ਤਾਂ ਹੋਰ ਕੀ ਕਰਾਂ?
ਤੂੰ ਤਾਂ ਉਹੀ ਤੜਕਣ ਲੱਗ ਜਾਨੀ ਆ ਮਾੜੇ ਜਿਹੇ ਨਾਲ।
ਇੱਕ ਹਫ਼ਤਾ ਹੋ ਗਿਆ ਗਾ।
ਦੀਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਕਿੱਧਰ ਜਾਇਆ ਏ?
ਨਹੀਂ, ਬੁਟੀਕ ਵਾਲੇ ਦੇ ਗਏ ਸੀ ਪੜੀ, ਉਹਦੇ ਸੂਟ ਦਿੱਤੇ ਹੋਏ ਸੀ ਸੀਣੇ, ਉਹਨੇ ਨਹੀਂ ਸਿਉਂਤੇ।
ਅੱਛਾ।
ਹੁਣ ਬੋਲਦੀ ਆਉਂਦੀ ਆ, ਕਹਿੰਦੀ ਹਾਂ ਹਾਂ ਮੇਰੇ ਸੂਟ ਨਹੀਂ ਸਿਉਂਤੇ।
ਚੱਲ ਕੋਈ ਨਾ ਪੁੱਤ, ਸਿਉਂ ਦੂਗੀ, ਕਿੱਡੀ ਕਿੱਡੀ ਕੁ ਕਾਹਲੀ ਹੋ ਰਹੀ ਆ।
ਕਿੱਥੇ, ਇੱਕ ਹਫ਼ਤਾ ਹੋ ਗਿਆ, ਮੋਟੇ ਕੱਪੜੇ ਦਿੱਤੇ ਹੋਏ ਸੀਗੇ। ਮੈਂ ਤਾਂ ਨਾ ਸਮਾਈ ਵੀ ਪਹਿਲਾਂ ਦੇਤੀ, ਮੈਂ ਕਿਹਾ ਚੱਲ ਸਿਉਂ ਦੂਗੀ ਮੇਰੇ ਕੱਪੜੇ ਛੇਤੀ।
ਨਹੀਂ ਭੈਣ ਮੇਰੀ, ਉਹ ਕਹਿੰਦੀ ਮੇਰੀ ਕੁੜੀ ਦਾ ਵਿਆਹ ਹੈਗਾ, ਕਹਿੰਦੀ ਇੱਕ ਦੋ ਦਿਨ ਰੁਕ ਜਾਓ ਕਹਿੰਦੀ।
ਚੱਲ ਕੋਈ ਨਾ, ਕੋਈ ਨਾ, ਸਿਉਂ ਦੂਗੀ ਪੁੱਤ। ਇੱਕ ਠੰਡ ਦਾ ਟਾਈਮ ਹੈਗਾ ਹਨੀ, ਹੱਥ ਨਹੀਂ ਖੁੱਲਦਾ ਹੈਗਾ, ਸਿਉਂ ਦੂਗੀ।
ਹੋਰ
ਪਰ ਇਹ ਵੀ ਜਵਾਕੜੀ ਕੀ ਕਰੇ, ਠੰਡ ਹੈ ਹੁਣ, ਸਰਦੀਆਂ ਵਾਲੇ ਸੂਟ ਨੇਗੇ, ਹੁਣ ਤਾਂ ਇਹ ਪਾਊਗੀ, ਫਿਰ ਕੀ ਕਰੂਗਾ।
ਤੋ ਹੀ ਅਸਲੀ ਦੇ ਦੇ ਰੱਖਣੇ ਇੱਕ ਦੋ ਸੂਟ ਜਿਹਦੇ ਸੀਣੇ।
ਹੋਰ ਚੱਲ ਕੋਈ ਨਾ, ਮੈਂ ਕਹਿ ਦੂੰਗੀ ਉਹਨੂੰ, ਸਾਲੂ ਦੇ ਘਰ ਵਾਲੀ ਨੂੰ, ਵੀ ਭਾਈ ਇਹਦੇ ਛੇਤੀ ਕੁੜੀਏ ਸੂਟ ਸਿਉਂਦੇ।
ਲੈ ਬਸ। ਲੈ
ਉਹ ਮੈਂ ਤਾਂ ਐਂ ਕਰੂੰਗੀ ਐਤਕੀ, ਹੁਣ ਦਿੰਦੀ ਨੀ ਉਹਨੂੰ ਕਦੇ ਵੀ ਸੂਟ ਸਮਾਉਣੇ, ਹੋਰ ਕੋਈ ਲੱਭੂੰਗੀ।
ਚੱਲ ਕੋਈ ਨਾ, ਤੈਨੂੰ ਨਾ ਇੱਕ ਨਵੀਂ ਬੁਟੀਕ ਵਾਲੀ ਹੈਗੀ, ਕੇ ਕੇ ਬੁਟੀਕ ਵਾਲੀ, ਮੈਂ ਉਹਨਾਂ ਦੇ ਤੇਰੀ ਗੱਲ ਕਰਵਾ ਦੂੰਗੀ।
ਭੈਣੇ ਤੂੰ ਲੱਭ ਕੇ ਦੇ ਦੀ ਕੋਈ ਵਧੀਆ ਬੁਟੀਕ ਵਾਲਿਆਂ ਨੂੰ।
ਵਧੀਆ ਉਹ ਹੈਗੀ ਕੁੜੀ ਉਹ, ਬਹੁਤ ਸੋਹਣੇ ਬਾਹਲੇ ਸੋਹਣੇ ਸਿਉਂਦੀ ਆ।
ਸੋਹਣੇ ਸਿਉਂਦੇ ਕੱਪੜੇ?
ਵੀ ਮੈਂ ਉਸੇ ਤੇ ਸਮਾਇਆ ਹੈਗਾ।
ਹਾਂ, ਸੋਹਣਾ ਸਿਉਂਦਾ ਹੈਗਾ।
ਬਸ ਲੈ
ਹੋਰ ਕੋਈ ਨਾ।
ਫਿਰ ਉਸੇ ਤੋਂ ਸਮਾ ਲਿਆ ਕਰਾਂਗੀ।
ਇਹ ਤਾਂ ਹੀ ਕਰੀ ਜਾਂਦੀ ਆ ਹੁਣ ਕਿਹੜੇ ਵੇਲਿਆਂ ਦੀ।
ਹੋਰ ਹੋਰ।
ਤੂੰ ਇੱਧਰ ਕਿੱਧਰ ਚੱਲੀ ਸੀਗੀ?
ਮੈਂ ਇੱਧਰ ਹੀ ਜਾਂਦੀ ਸੀਗੀ, ਮਹਾ ਮੈਂ ਦੁਕਾਨ ਤੇ ਜਾ ਕੇ ਆਉਂਦੀ ਸੀਗੀ।
ਕਿਉਂ, ਦੁਕਾਨ ਤੋਂ ਕੀ ਸਪੈਸ਼ਲ ਕੁਰਕੁਰੇ ਕਰਕਰੇ ਲੈ ਕੇ ਆਉਣੀ ਆ?
ਹੋਰ ਦੁੱਧ ਦੱਧ ਲਿਆਈਏ, ਚਾਹ ਬਣਾ ਲਾਂ।
ਹਾਂ।
ਉਹ ਸਾਡੇ ਵਾਲਾ ਜੱਗੀ ਆਇਆ ਹੋਇਆ ਹੈਗਾ ਪੁੱਤ।
ਅੱਛਾ, ਵੀਰਾ ਆ ਰਿਹਾ ਹੈਗਾ? ਅੱਛਾ ਅੱਛਾ।
ਹਾਂ, ਉਹ ਆਇਆ ਹੋਇਆ ਸੀਗਾ ਤੇ ਉਹ ਕਹਿੰਦਾ ਮੰਮੀ ਚਾਹ ਬਣਾ ਲਾ, ਤੇ ਮੈਂ ਕਿਹਾ ਚੱਲ ਮੈਂ ਚਾਹ ਬਣਾਉਂਦਾ ਹੁਣ। ਦੁੱਧ ਲੈਣ ਜਾਂਦੀ ਸੀਗੀ ਮੈਂ।
ਹਾਂ ਚੱਲ ਠੀਕ, ਚੱਲ ਲਿਆ ਫਿਰ ਚੰਗਾ। ਆ ਲੈ ਚਲੂ ਜੇ ਲਈ, ਮੈਂ ਵੀ ਆਉਣੀ ਉੱਧਰ ਨੂੰ।
ਹੋਰ ਚੱਲ। ਹਾਂ ਹਾਂ, ਕੋਈ ਗੱਲ ਨੀ, ਲਿਆਵਾਂਗੇ।
ਚੰਗਾ ਠੀਕ ਆ।
ਹੋਰ ਚੰਗਾ।
ਓਫੋ, ਥੱਕ ਗਈ। ਭੈਣ ਨੂੰ ਚੰਗਾ ਭਲਾ ਫੋਨ ਕਰਿਆ ਤੀਗਾ ਵੀ ਜੀਜੇ ਨੂੰ ਲੈਣ ਭੇਜਦੀ, ਭੇਜਿਆ ਨਹੀਂ ਹੈਗਾ। ਪਤਾ ਨਹੀਂ ਕਿਹੜੇ ਕੰਮਾਂ 'ਚ ਰੁੱਝੀ ਜਾਂਦੀ ਹੈ। ਕੋਈ ਨਾ, ਹੁਣ ਪੁੱਛਦੀ ਆਂਗੀ ਜਾ ਕੇ। ਕਿਵੇਂ ਬੈਠੀ ਆ ਟੌਰ ਨਾਲ?
ਆ ਗਈ।
ਮੈਂ ਤਾਂ ਆ ਗਈ, ਤੂੰ ਕਿੱਥੇ ਖੋ ਗਈ ਤੀ?
ਹੋਰ ਠੀਕ ਠਾਕ? ਨਹੀਂ ਬਸ ਊਂ ਹੀ ਬੈਠੀ ਸੀਗੀ। ਕਿਉਂ ਖੋਣ ਨੂੰ ਮੈਂ ਕੀ ਬੇਲੇ ਚ ਖੋਈ ਹੋਈ ਆ? ਬਹਿ ਜਾ।
ਨਾ ਤੈਨੂੰ ਫੋਨ ਕਰਿਆ ਤੀ ਮੈਂ ਚੰਗਾ ਭਲਾ, ਜੀਜੇ ਨੂੰ ਮੈਨੂੰ ਲੈਣ ਕਾਹਤੋਂ ਨਹੀਂ ਭੇਜਿਆ?
ਹਾਂ। ਹਾਏ ਹਾਏ, ਨੀ ਦਿਮਾਗ ਚੋਂ ਨਿਕਲ ਗਿਆ ਭੈਣ ਮੇਰੀ।
ਅੱਛਾ, ਹੁਣ ਤੇਰੇ ਯਾਦ ਕੀ ਰਹਿੰਦਾ ਫਿਰ?
ਕਾਹਨੂੰ, ਬਸ ਆਹੀ ਕੰਮਾਂ ਚ ਉਲਝ ਗਈ, ਉਹਦੇ ਕੋਲੇ ਖੜ ਗਈ ਬੀਨਾ ਕੋਲੇ ਜਾ ਕੇ ਉੱਥੇ।
ਆਹੀ ਕੰਮ ਹੁੰਦਾ ਤੇਰੇ ਕੋਲ। ਘਰ ਦੇ ਕੰਮ ਵੀ ਕਰਦੀ ਹੁੰਨੀ ਆ ਕਿ ਨਹੀਂ, ਕਿ ਗੁਆਂਢੀਆਂ ਕੋਲ ਹੀ ਖੜੀ ਰਹਿਨੀ ਆ?
ਹੁਣ ਤਾਂ ਗਵਾਂਢੀ ਕਰਕੇ ਜਾਂਦੇ ਨੇ ਕੰਮ ਸਾਰੇ ਕੰਮ ਮੈਂ ਕਰਕੇ ਫੇਰ ਗਈ ਸੀ। ਉਹ ਰਹਿ ਗਈ ਸੀ ਤੇਰੇ ਜੀਜੇ ਦੀ ਧਰੀ ਰਜਾਈ ਹਜੇ, ਉਹ ਚੱਕਣੀ ਸੀ ਹਜੇ ਬੈੱਡ ਤੋਂ।
ਰਜਾਈਆਂ ਹਜੇ ਐਂ ਪਈਆਂ ਨੇ, ਆਪ ਦੇਖ ਲੈ ਕਿ ਮੈਂ ਨਿੱਖਰ ਕੇ ਬੈਠ ਗਈ।
ਹੋ ਗਈ ਤੇਰੀ ਲੈਕਚਰਬਾਜੀ ਸ਼ੁਰੂ ਆਉਂਦੀ ਦੀ।
ਤੈਂ ਮੈਨੂੰ ਗੁੱਸਾ ਚੜਾਇਆ, ਮੈਂ ਗੁੱਸੇ ਹੁੰਦੀ ਨਹੀਂ ਤੀ। ਪਤਾ ਕਿਵੇਂ ਤੁਰ ਕੇ ਆਈ ਆਂਗੀ, ਆਟੋ ਵਾਲਾ ਵੀ ਨਹੀਂ ਮਿਲਿਆ ਮੈਨੂੰ ਕੋਈ।
ਨਹੀਂ ਚੱਲ ਚੱਲ ਕੋਈ ਨਾ, ਕੋਈ ਨਾ ਮੇਰੀ ਭੈਣ, ਊਈਂ ਨਾ ਭਖਿਆ ਕਰ ਸਾਰਾ ਦਿਨ।
ਹੋਰ ਸੁਣਾ, ਠੀਕ ਹੈ ਨਾ?
ਵਧੀਆ ਠੀਕ ਠਾਕ। ਹੁਣ ਤਾਂ ਲੜ ਲਈ, ਹੁਣ ਤਾਂ ਢਿੱਡ ਭਰ ਗਿਆ ਤੇਰਾ।
ਹਾਂ, ਤੈਨੂੰ ਪਤਾ ਤਾਂ ਹੈਗਾ।
ਹਾਂ, ਹੁਣ ਐ ਦੱਸ ਮੈਨੂੰ ਚਾਹ ਪੀਏਂਗੀ ਕਿ ਪਾਣੀ ਲਿਆਵਾਂ ਕੋਸਾ ਕਰਕੇ?
ਇੰਨੀ ਠੰਡ 'ਚ ਮੈਂ ਪਾਣੀ ਪੀਉਂਗੀ?
ਫਿਰ ਫਰਿੱਜ ਵਾਲਾ ਲਿਆ ਦੇ, ਕੋਸਾ ਕਰਕੇ ਕਿਹਾ ਮੈਂ।
ਚਾਹ ਬਣਾ ਲਾ ਵਧੀਆ ਜੀ, ਚਾਹ ਪੀਉਂਗੀ।
ਚੱਲ ਚਾਹ ਬਣਾਉਣੀ ਆ ਮੈਂ। ਹੋਰ ਦੱਸ, ਸਾਰਾ ਪਰਿਵਾਰ ਠੀਕ ਠਾਕ ਸੀ?
ਹਾਂ ਠੀਕ ਹੈ। ਜੀਜਾ ਕਿੱਥੇ ਆ?
ਨਹਾਉਣ ਲੱਗਿਆ ਹੋਇਆ ਹੈਗਾ ਤੇ ਨਹਾਈ ਜਾਂਦਾ।
ਅੱਛਾ ਠੀਕ ਹੈ, ਚੱਲ ਨਹਾ ਲੈਂਦੇ।
ਹਾਂ, ਹੋਰ
ਮੈਂ ਤਾਂ ਅੰਦਰ ਬੈਠਦੀ ਆ ਰਜਾਈ 'ਚ, ਤੂੰ ਚਾਹ ਬਣਾ ਲਾ। ਨਾਲੇ ਘਰ ਦੇ ਹੋਰ ਮੈਂਬਰ ਕਿੱਥੇ ਨੇ?
ਉਹ ਹਜੇ ਉੱਪਰ ਸੀਗੀ ਭੈਣ ਜੀ, ਨਾ ਨੂੰ ਕਿ ਹਟੀ ਤਿਆਰ ਹੋਈ ਜਾਂਦੀ ਆ। ਤੇਰਾ ਜੀਜਾ ਨਹਾਉਣ ਲੱਗ ਗਿਆ ਤੇ ਉਹ ਗਿਆ ਹੋਇਆ ਕਾਕਾ ਜੀ ਇੱਧਰ ਛੋਟੜ ਤਾਂ।
ਅੱਛਾ। ਅੱਛਾ, ਕਰਨ ਲੱਗ ਗਿਆ ਕੋਈ ਕੰਮ ਕੁੰਮ?
ਕੰਮ ਤਾਂ ਕਿਹੜਾ ਮੈਂ ਕਰਦਾ ਇਸ ਵੈਸੇ ਕਰਦਾ ਕੰਮ ਤਾਂ ਗੇੜੇ ਫੇੜਿਆਂ ਦੀ ਵੱਧ ਰਹਿੰਦਾ।
ਆਹੋ, ਤੁਸੀਂ ਹੈਗੇ ਹੋ ਖਰਚੇ ਚੱਕਣ ਨੂੰ, ਉਹਨੂੰ ਕੀ ਲੋੜ ਹੈ ਕੰਮ ਕਰਨ ਦੀ?
ਨਹੀਂ ਚੱਲ ਕੋਈ ਨੀ, ਨਿਆਣੇ ਨੇ। ਹੋਰ
ਬਸ ਨਿਆਣੇ ਕਹਿ ਕਹਿ ਕੇ ਹੀ ਵਿਗਾੜ ਲਿਆ ਤੂੰ ਤਾਂ, ਨਿਆਣਾ ਨਿਆਣਾ ਨਿਆਣਾ, ਹੋਰ ਕੋਈ ਗੱਲ ਨਹੀਂ ਆਉਂਦੀ ਨਾ।
ਨਾ ਹੁਣ ਮੇਰੀ ਗੱਲ ਸੁਣ,
ਵਿਆਹਿਆ ਬਰਿਆ ਗਿਆ, ਨਿਆਣਾ ਕਿੱਥੋਂ ਰਹਿ ਗਿਆ?
ਚੱਲ ਕੋਈ ਨਾ ਕਰ ਲੈਣਗੇ, ਜਦੋਂ ਆਪਦੇ ਔਲਾਦ ਹੋ ਗਈ ਆਪੀ ਕਰੀ ਜਾਣਗੇ, ਆਪਾਂ ਨੂੰ ਕੀ ਲੈਣਾਗਾ। ਹਲੇ ਤਾਂ ਜਿੰਨਾ ਚਿਰ ਚੱਲ ਐਸ ਦਿਨ ਕੱਢ ਲੈਣ ਦੇ 4 ਦਿਨ।
ਆਹੋ ਜੀ, ਆਪਦਾ ਚੰਮ ਕਟਾਈ ਜਾਓ, ਉਹਨਾਂ ਨੂੰ ਨਾ ਕਿਹੋ, ਆਪਦੇ ਖਰਚੇ ਕੱਢ ਕੇ ਅਗਲਾ ਇੱਕ ਪਾਸੇ ਹੋ ਜਾਊਗਾ ਕੱਲ ਨੂੰ।
ਮੇਰੀ ਗੱਲ ਸੁਣ, ਤੇਰੇ ਜੀਜੇ ਕੋਲੇ ਨਾ ਬੋਲਣ ਲੱਗ ਜੀ, ਉਹਦਾ ਤੈਨੂੰ ਪਤਾ ਹੀ।
ਫਿਰ ਸੱਚੀ ਗੱਲ ਤਾਂ ਭੈਣੇ ਬੋਲੀ ਜਾਂਦੀ ਹੁੰਦੀ ਆ, ਦੇਖ ਕਿਸੇ ਦੇ ਹੱਡੀ ਲੱਗੇ ਗੋਡੀ ਲੱਗੇ, ਮੈਥੋਂ ਨਹੀਂ ਬੋਲੇ ਬਿਨਾਂ ਰਿਹਾ ਜਾਂਦਾ।
ਉਹ ਆਏ ਕਹੂਗਾ, ਉਹ ਆਏ ਕਹੂਗਾ ਪਤਾ ਨਹੀਂ ਜਾਣ ਕੇ ਕਹਿੰਦੀ ਆ, ਪਤਾ ਨਹੀਂ ਮੈਂ ਸਿਖਾਉਣੀ ਆ ਤੇ।
ਚੱਲ ਕੋਈ ਨਾ ਦੇਖੂੰਗੀ, ਹੁਣ ਤੈਨੇ ਮੈਨੂੰ ਚਾਹ ਪਿਆਉਣੀ ਆ।
ਚੱਲ ਮੈਂ ਚਾਹ ਬਣਾਉਣੀ ਆ। ਆਹੋ ਚੱਲ ਮੈਂ ਚਾਹ ਬਣਾਉਣੀ ਆ। ਲੈ ਆਉਣ ਸਾਰੀ ਲੱਗ ਗਈ ਬੋਲਣ ਹੈ। ਇਹ ਤਾਂ ਮੈਨੂੰ ਹੁਣ ਵੀ ਸ਼ੱਕ ਹੈ ਇਹਦੇ ਨਾਲ ਵੀ ਲੜ ਕੇ ਆਈ ਹੂੰ ਪੱਕਾ ਹੈ। ਇਹਨੂੰ ਚਾਹ ਪਾਣੀ ਦੇ ਦਾਂ, ਇਹ ਤਾਂ ਨਹੀਂ ਹੁਣ ਫੇਰ ਦੁਬਾਰੇ ਮੇਰੀ ਗੁੱਤਨੀ ਪੱਟੂ ਕਿਤੇ, ਊਂ ਨਾ ਸਿਆਪਾ ਸੇੜ ਦੇ ਕੋਈ ਹੋਰ ਨਵਾਂ। ਆਉਣ ਸਾਰ ਉਹਨਾਂ ਨੂੰ ਪੁੱਛਣ ਲੱਗ ਗਈ ਵੀ ਤੈਂ ਦੱਸ ਉਹਨਾਂ ਤੋਂ ਕੀ ਬੱਕਲੀਆਂ ਲੈਣੀਆਂ ਨੇਗੀਆਂ।
ਸਤਿ ਸ਼੍ਰੀ ਅਕਾਲ ਜੀਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ?
ਹਾਂ ਮੈਂ ਤਾਂ ਠੀਕ ਆ, ਤੁਸੀਂ ਦੱਸੋ ਕਿਵੇਂ ਠੰਡ ਚ ਨਹਾਈ ਜਾਂਦੇ ਹੋ, ਬਿਮਾਰ ਹੋ ਜਾਓਗੇ।
ਉਹ ਨਹਾਉਣਾ ਤਾਂ ਫਿਰ ਹੈਗੀ ਆ, ਇੱਧਰ ਨੂੰ ਹੋ ਮਾੜਾ ਜਿਹਾ। ਹੋਰ ਲਾਣਾ ਬਾਣਾ ਠੀਕ ਤੀ ਸਾਰਾ?
ਹਾਂ ਬਸ ਠੀਕ ਹੈ, ਤੁਸੀਂ ਦੱਸੋ
ਵਧੀਆ।
ਕੀ ਕਹਿੰਦੀ ਹੈ ਠੰਡ ਫਿਰ?
ਠੰਡ ਤਾਂ ਹੁਣ ਤੈਨੂੰ ਵੀ ਪਤਾ ਕੀ ਕਹਿੰਦੀ ਆ।
ਰਹਿਣ ਦਿਆ ਕਰੋ।
ਕਿਉਂ ਕਾਹਤੋਂ ਰਹਿਣ ਦਾ ਕਰੋ, ਇਹ ਠੰਡ 'ਚ ਨਹੀਂ ਰਿਹਾ ਜਾਂਦਾ।
ਅੱਛਾ, ਮੈਨੂੰ ਕੀ ਕਹਿਣਾ ਠੰਡ ਨੇ, ਅੱਜ ਤਾਂ ਕਹਿ ਵੀ ਜਾਂਦੀ। ਮੈਂ ਭੈਣ ਨੂੰ ਚੰਗਾ ਭਲਾ ਫੋਨ ਕਰਿਆ ਸੀਗਾ, ਤੁਸੀਂ ਮੈਨੂੰ ਲੈਣ ਕਾਹਤੋਂ ਨਹੀਂ ਆਏ?
ਮੈਨੂੰ ਫੋਨ ਕਰ ਲੈਂਦੀ, ਮੇਰਾ ਕੀ ਨੰਬਰ ਨਹੀਂ ਸੀ ਤੇਰੇ ਲਵੇ?
ਤੁਹਾਡਾ ਨੰਬਰ ਲੱਗਿਆ ਨਹੀਂ ਹੈਗਾ, ਪਹਿਲਾਂ ਤੁਹਾਡੇ ਹੀ ਫੋਨ ਲਾਇਆ ਸੀਗਾ ਮੈਂ, ਫਿਰ ਮੈਂ ਭੈਣ ਨੂੰ ਲਾ ਲਿਆ ਫੋਨ, ਉਹ ਪਤਾ ਨਹੀਂ ਕਿੱਥੇ ਰੁੱਝੀ ਰਹਿੰਦੀ ਹੈ, ਇੰਨਾ ਕੰਮ ਨਾ ਕਰਾਇਆ ਕਰੋ ਮੇਰੀ ਭੈਣ ਤੋਂ।
ਕੰਮ ਕਰਾਉਣ ਕੀ ਹਲ ਜੜ ਪਾਉਣਾ ਮੈਂ ਤੂੰ?
ਲੈ ਹੁਣ ਤਾਂ ਦਰਾਣੀ ਆ ਗਈ ਉਹਦੀ, ਉਹ ਕੰਮ ਕਰ ਲਿਆ ਕਰੇ ਅੱਧਾ, ਸਾਰਾ ਕੰਮ ਉਹਨੂੰ ਸੁੱਖਿਆ ਹੋਇਆ ਮੇਰੀ ਭੈਣ ਨੂੰ।
ਉਹ ਤਾਂ ਜਵਾਕੜੀ ਆ ਹਜੇ, ਉਹਨੂੰ ਤਾਂ ਨਹੀਂ ਬੜਾ ਕੰਮ ਲਾਉਂਦੇ, ਹੌਲੀ ਹੌਲੀ ਸਿੱਖ ਜੂਗੀ ਚੱਲ।
ਅੱਛਾ, ਹੋਰ ਕੁਛ? ਰਹਿਣ ਦਿਆ ਕਰੋ ਜੀਜਾ ਜੀ, ਉਹੀ ਤੁਸੀਂ ਤਾਂ ਨਾ ਮੇਰੀ ਭੈਣ ਨੂੰ ਨੌਕਰਾਣੀ ਬਣਾ ਰੱਖਿਆ ਇਸ ਘਰ ਦੀ।
ਨਾਲੇ ਹੁਣ ਤੂੰ ਵੀ ਕੱਪੜੇ ਕੁੱਪੜੇ ਬਦਲ ਲਾ, ਜੀਨ ਜੀ ਪਾਈ ਬੈਠੀ ਆ।
ਠੰਡ ਲੱਗਦੀ ਦੀ ਤਾਂ ਹੀ ਪਾ ਕੇ ਆਈ ਆ ਨਾ, ਤੁਹਾਨੂੰ ਪਤਾ ਤਾਂ ਹੈਗਾ ਵੀ ਮੈਂ ਤਾਂ ਜ਼ਿਆਦਾਤਰ ਇਹੋ ਜਿਹੇ ਕੱਪੜੇ ਪਾਉਂਦੀ ਹਾਂ, ਮੈਨੂੰ ਦੂਜੇ ਸੂਟ ਸਾਟ ਵਧੀਆ ਨਹੀਂ ਲੱਗਦੇ।
ਉਹ ਨਹੀਂ, ਪੰਜਾਬੀ ਸੂਟ ਹੀ ਵਧੀਆ ਲੱਗਦੇ ਨੇ, ਕੀ ਪਾ ਲੈਂਦੇ ਹੋ ਤੁਸੀਂ
ਤੁਸੀਂ ਉਹ ਤਾਂ ਕਿਹਾ ਸੀਗਾ ਵੀ ਸੋਹਣੇ ਲੱਗਦੇ ਨੇ।
ਹੋਰ।
ਆ ਤੇਰੀ ਭੈਣ ਤਾਂ ਸੂਟ ਪਾ ਲੈਂਦੀ ਆ ਸੜੇ ਜੇ, ਕੋਈ ਨਹੀਂ ਸੋਹਣੀ ਲੱਗਦੀ, ਤੂੰ ਸੋਹਣੀ ਲੱਗਦੀ ਆ। ਹੁਣ ਮੁੱਕਰ ਗਈ ਏਡੀ ਛੇਤੀ?
ਉਹ ਨਹੀਂ, ਉਹ ਤਾਂ ਮੈਂ ਤਾਂ ਉਹੀ ਕਹਤਾ ਸੀਗਾ, ਇਹ ਨਹੀਂ ਮੈਨੂੰ ਵਧੀਆ ਲੱਗਦੀ, ਤੂੰ ਪੰਜਾਬੀ ਸੂਟ 'ਚ ਹੀ ਸੋਹਣੀ ਲੱਗਦੀ ਆ।
ਅੱਛਾ ਜੀ।
ਫਿਰ
ਕੋਈ ਨਾ, ਮੈਂ ਕਰ ਲੈਂਦੀ ਚੇਂਜ। ਮੈਂ ਚਾਹ ਪੀ ਲਾਂ, ਭੈਣ ਚਾਹ ਬਣਾ ਰਹੀ ਹੈ।
ਮੇਰਾ ਸਾਲਾ ਰਾਤ ਵੋਟਾਂ ਵਾਲੀ ਪੀ ਗਈ, ਲੀਵਰ ਹਲਿਆ ਪਿਆ।
ਨਾ ਪੀਆ ਕਰੋ ਇੰਨੀ, ਤੁਹਾਨੂੰ ਕਿੰਨੀ ਵਾਰ ਸਮਝਾਇਆ ਹੈਗਾ, ਤਾਂ ਹੀ ਭੈਣ ਬੋਲਦੀ ਆ, ਫਿਰ ਕਹਿ ਦਿੰਦੇ ਵੀ ਮੇਰੇ ਨਾਲ ਲੜਦੀ ਹੈਗੀ।
ਉਹ ਵੋਟਾਂ ਵਾਲੀ ਇਹ ਪੀਣੀ ਨੀ ਚਾਹੀਦੀ ਉਹਨਾਂ ਤੋਂ, ਤਾਂ 100 200 ਲੈ ਲੈ, 150 ਆਪ ਪਾ ਕੇ ਦੂਜੀ ਲਿਆਵੇ ਵਧੀਆ ਵਾਲੀ ਦਾਰੂ।
ਹਾਂ, ਇਹ ਤਾਂ ਗੱਲ ਹੈਗੀ ਆ। ਭੈਣੇ, ਲਿਆ ਦੇ ਚਾਹ ਹੁਣ, ਕਿੰਨਾ ਕੁ ਟਾਈਮ ਲਾਏਂਗੀ?
ਤੂੰ ਵੀ ਉੱਠ ਖੜ ਮਾੜਾ ਮੋਟਾ, ਲਿੱਸੀ ਹੋ ਜਾਏਗੀ।
ਲਿਆਉਣੀ ਆ, ਮੈਂ ਹੁਣੇ ਰਸਤੇ 'ਚ ਹੀ ਆਈ ਆਂਗੀ, ਕੋਈ ਗੱਲ ਨਹੀਂ, ਮੈਂ ਬਣਾ ਕੇ ਖਾ ਵੀ ਲੈਣੀ ਆ, ਪੀ ਵੀ ਲੈਣੀ ਆ, ਤੁਹਾਨੂੰ ਵੀ ਪਤਾ ਫਿਰ ਮੈਂ ਬੈਠਣ ਵਾਲਿਆਂ 'ਚ ਨਹੀਂ।
ਆ ਝਾਂਜਰਾਂ ਜੀ ਹੁਣ ਕਰਾਈਆਂ ਨੇ?
ਹਾਂ, ਇਹ ਸੋਹਣੀ ਲੱਗਦੀ ਆ।
ਘੈਂਟ ਲੱਗਦੀਆਂ ਨੇ।
ਅੱਛਾ, ਮੇਰੀ ਭੈਣ ਨੂੰ ਵੀ ਕਰਾ ਕੇ ਦੇ ਦੇ ਇਹ।
ਉਹ ਤਾਂ ਲੱਗਦਾ ਚਾਰ ਜੋੜੇ ਪਏ ਨੇ।
ਅੱਛਾ, ਪਾਉਂਦੀ ਤਾਂ ਹੈ ਨਹੀਂ ਫਿਰ, ਜੇ ਚਾਰ ਜੋੜੇ ਪਏ ਨੇ।
ਉਹ ਬੌਲੀ ਆ, ਪਤਾ ਨਹੀਂ ਹੋਰ ਹੀ ਪਾਈ ਰੱਖੂਗੀ ਦੂਜੀਆਂ 10 20 ਰੁਪਈਆਂ ਵਾਲੀ।
ਬਸ ਰਹਿਣ ਦੋ, ਜੇ ਸੁਣ ਲਿਆ ਨਾ ਹੁਣ ਲੜ ਪਊਗੀ ਤੁਹਾਡੇ ਨਾਲ ਵੀ ਸਾਲੀ ਤੋਂ ਆਈ ਤੋਂ ਸਾਲੀ ਦੀ ਬਣ ਕੇ ਬੈਠ ਗਿਆ।
ਉਹ ਲੜ ਪਏ ਵਧੀਆ, ਬਹਾਨਾ ਜਿਹਾ ਹੋ ਜੂ।
ਅੱਛਾ, ਰਹਿਣ ਦੋ ਬਸ।
ਹੋਰ ਕਿਵੇਂ ਇੱਧਰ ਇੱਧਰ ਆਏ ਜੇ ਝਾਕੀ ਜਿਹੇ ਗਲ ਜਾ।
ਮੈਂ ਭੈਣ ਨੂੰ ਦੇਖਦੀ ਆ ਵੀ ਚਾਹ ਨਹੀਂ ਲੈ ਕੇ ਆਈ, ਮੈਨੂੰ ਠੰਡ ਚੜੀ ਪਈ ਆ, ਪਹਿਲਾਂ ਮੈਂ ਚਾਹ ਪੀ ਲਾਂ, ਫਿਰ ਕੰਡੇ ਤੇ ਹੋਊਗੀ ਮੈਂ ਤਾਂ।
ਭੈਣ ਨੂੰ ਦੇਖੀ ਜਾਏਗੀ, ਜੀਜੇ ਨੂੰ ਵੀ ਦੇਖ ਲੈ ਮਾੜਾ ਮੋਟਾ।
ਅੱਛਾ ਜੀ, ਰਹਿਣ ਦਿਆ ਕਰ ਜੀਜਾ, ਤੂੰ ਵੀ ਹਟਦਾ ਨਹੀਂ ਹੁੰਦਾ ਪੰਗੇ ਲੈਣ।
ਨਾਲੇ ਮਗਰ ਜੇ ਹੋ ਕੇ ਨਾ ਬੈਠਾ ਕਰ, ਲਵੇ ਜੇ ਹੋ ਕੇ ਬੈਠਾ ਕਰ ਇੱਧਰ ਨੂੰ ਸਾਹਮਣੇ ਜੇ।
ਟਿਕ ਜਾ ਜੀਜਾ, ਟਿਕ ਜਾ।
ਜੀਜਾ ਤਾਂ ਠੀਕ ਹੀ ਹੋਇਆ।
ਆ ਜਾ ਭੈਣੇ।
ਹਾਂ ਲੈ ਫੜ, ਕਹਾ ਕਾਹਲ ਚ ਮੈਂ ਤਾਂ ਪਲੇਟ ਵੀ ਦੂਜੀ ਚੱਕ ਲਈ, ਕਾੜੇ ਵੇਲੇ ਦੀ ਹਾਕਾਂ ਮਾਰੀ ਜਾਂਦੀ ਹੈ।
ਉਹ ਜੇ ਉਹ ਵੀ ਧਰਦਿਆ ਕਰ ਸਾਬਣ ਸੁਬਣ, ਭੈਣ ਨੇ ਬਿਨਾਂ ਸਾਬਣ ਤੋਂ ਨਹਾ ਕੇ ਆਏ।
ਫੇਰ ਕੀ ਹੋ ਗਿਆ ਜੇ ਬਿਨਾਂ ਸਾਬਣ ਤੋਂ ਨਾ ਆਏ? ਅੱਜ ਕੁਛ ਜ਼ਿਆਦਾ ਨਹੀਂ ਹਵਾ ਕਰ ਰਹੇ ਸਾਲੀ ਦੇ ਸਾਹਮਣੇ।
ਚੁੱਪ ਕਰ ਜਾ, ਮਾੜਾ ਜਿਹਾ ਤਾਂ ਕਰਨਾ ਪੈਂਦਾ ਫਿਰ।
ਮੈਨੂੰ ਸਭ ਕੁਝ ਆਉਂਦਾ ਜੀਜਾ, ਕੀ ਕਹੀ ਜਾਂਦਾ ਗਾ।
ਉਹ ਬਾਲ ਵਾਹੁੰਦੀ ਆ, ਬਾਲ ਖੜੇ ਕਰ ਰਹੀ ਆ ਮੇਰੇ।
ਹੂੰ।
ਹੂੰ।
ਦੇਖ ਲੈ, ਦੇਖ ਲੈ,
ਨਾ, ਉਹ ਵੀ ਤੁਸੀਂ ਸੋਹਣੇ ਲੱਗਦੇ ਹੋ ਜੀਜਾ ਜੀ।
ਅੱਛਾ,
ਹਾਂ।
ਸੋਹਣੇ ਲੱਗੂ।
ਸਹੀ ਸੋ।
ਘਰਾਂ ਵਾਲਾ ਕਿਹਦੇ ਆ? ਮੇਰੇ ਆ।
ਨਾ, ਉਰੇ ਰਿਵਾਜ ਨਹੀਂ ਹੈਗਾ ਆਏਗਾ ਨੂੰ ਬਿਸਕੁਟ ਬਾਸਕਟ ਵੀ ਧਰੀ ਨਾ ਹੁੰਦੇ ਨੇਗੇ ਚਾਹ ਨਾਲ।
ਨੀ ਪੀ ਲੈ, ਤੂੰ ਕਿਹੜਾ ਹੁਣ ਨਵੀਂ ਨਵੇਲੀ ਆਈ ਐ, ਅੱਜ ਪਹਿਲੇ ਫਸਟ ਟਾਈਮ ਆਈ ਐ ਤੂੰ। ਕੱਲ ਪਰਸੋਂ ਨੂੰ ਹੁਣ ਜਾਏਗੀ, ਕੱਲ ਪਰਸੋਂ ਨੂੰ ਫੇਰ ਆ ਜਾਏਗੀ।
ਨਾ, ਹੁਣ ਮੈਂ ਛੇਤੀ ਨਹੀਂ ਜਾਂਦੀ ਹੈਗੀ, ਹੁਣ ਤਾਂ 15 ਦਿਨ ਲਾ ਕੇ ਜਾਊਂਗੀ ਇਕੱਠੀ, ਫਿਰ ਮੈਨੂੰ ਆਉਣਾ ਜਾਣਾ ਜਾਂ ਔਖਾ ਲੱਗਦਾ ਰੋਜ਼ ਰੋਜ਼ ਰਸਤਿਆਂ 'ਚ,
ਹਾਂ, 15 ਦਿਨ।
ਚੱਲ ਰਹਿ, ਚੱਲ ਕੋਈ ਨਾ, ਰਹਿ ਸਿਆਲੋ ਸਿਆਲ।
ਠੰਡ ਦਾ ਟਾਈਮ ਹੈ। ਅੱਛਾ ਜੀਜਾ, ਕੋਈ ਗੱਲ ਨਹੀਂ, ਫਿਰ ਤਾਂ ਕਹਿਤਾ ਹੁਣ ਮੈਂ ਰਹਿ ਜੂੰਗੀ।
ਹੋਰ ਖੋਆ ਖੂਆ ਕੱਢ ਲਾਂਗੇ ਆਪਾਂ।
ਹਾਂ, ਠੀਕ ਆ।
ਕਿਹੜੀ ਪੂਰੀ ਦਾ ਕੱਢਾਂਗੇ ਖੋਆ?
ਲੈ ਆਵਾਂਗੇ 20 ਕਿਲੋ ਦੁੱਧ, ਭੈਣ ਦਾ ਐਡਾ ਕੀ ਪੱਲਾ ਚੱਕਿਆ।
ਸਾਲੀ ਵਾਸਤੇ ਨਹੀਂ ਘੱਟ ਹੈਗਾ ਕਿਸੇ ਚੀਜ਼ ਦਾ, ਤੈਨੂੰ ਭਾਵੇਂ ਜਵਾਬ ਦੇ ਦੇ।
ਪਤਾ ਹੈ, ਬਹਿ, ਹਾਂ ਬਹਿ ਜਾ ਬਹਿ ਜਾ, ਮੈਂ ਜਾਣਦੀ ਹਾਂ ਸਭ।
ਨਵਾ ਦੇਂਗੇ ਦੁੱਧ ਨਾਲ।
ਹੂੰ, ਮੈਨੂੰ ਤਾਂ ਕਦੇ ਨਮਾਇਆ ਨੀ। ਮੈਂ ਤਾਂ ਦੁੱਧ ਚਾਹ ਨੂੰ ਮੰਗਦੇ ਹੁੰਦੇ, ਝੰਗਾੜ ਮਾਰਦੇ ਹੋ ਏਡੀ।
ਹਾਂ, ਹੁਣ 1.5 ਕਿਲੋ ਲੈਣੀ ਤਾਂ ਹੈਗੀ
ਕਿਉਂ ਲੜਦੀ ਹੋ?
ਫਿਰ 1.5 ਕਿੱਲੋ ਲੈਣੀ ਆ, ਬੰਦੇ ਵੀ ਆਪਾਂ ਚਾਰ ਪੰਜ ਆ ਖਾਣ ਪੀਣ ਵਾਲੇ ਸੁੱਖ ਨਾਲ।
ਆ। ਚੱਲ ਕੋਈ ਨਾ, ਮੈਂ ਐਸੀ ਲਿਆ ਕੇ ਦੂੰ ਤੁਹਾਨੂੰ। ਫਿਰ ਗੋਹਾ ਚੱਕਦੀਆਂ ਚੱਕਦੀਆਂ ਮੱਚਦੀਆਂ ਹੁੰਦੀਆਂ
ਚੰਗਾ ਬਾਬਾ।
ਉਹ
ਹੈ। ਆ ਮੇਰੇ ਨੌਹਾਂ 'ਚ ਫਸ ਗਿਆ, ਮੇਰੇ ਹੱਥ ਖਰਾਬ ਹੋ ਗਏ ਹੈ।
ਹੂੰ।
ਕਿਉਂ ਲੜਦੇ ਹੋ ਬਾਪਾ? ਅਗਲਾ ਕਹੂਗਾ ਆਈ ਤੀ ਅੱਜੇ ਅੱਜੇ ਕਲੇਸ਼ ਕਰਾਤਾ। ਰਹਿਣ ਦੋ, ਇਹ ਤਾਂ ਗੱਲਾਂ ਨਹੀਂ ਗੀਆਂ, ਗੱਲਾਂ ਗੱਲਾਂ 'ਚ ਤੁਹਾਨੂੰ ਸਮਝ ਨਹੀਂ ਲੈਂਦੇ ਹੋ।
ਕਾਹਨੂੰ ਲੜਦੇ ਆ? ਇਹ ਕੀ ਕਰਦਾ ਹੈ, ਮੈਂ ਨਹੀਂ ਕਰਦੀ। ਚੱਲ ਠੀਕ ਹੈ, ਚੰਗਾ। ਰੋਟੀ ਪਾਣੀ ਕੀ ਖਾਏਂਗੀ ਹੁਣ? ਕਾਹਦੇ ਨਾਲ ਖਾਏਂਗੀ? ਸਾਗ ਵੀ ਹੈਗਾ।
ਮੈਂ ਤਾਂ ਸਾਗ ਨਾਲ ਹੀ ਖਾ ਲਊ।
ਚੱਲ ਠੀਕ ਹੈ, ਸਾਗ ਨਾਲ ਖਾ ਲਾ ਫਿਰ। ਆਹੋ, ਮੈਂ ਕਿਤੇ ਹੋਰ ਕਹਿ ਦੇਂਗੀ।
ਫਿਰ ਮੇਰੇ ਜੀਜਾ ਸ਼ਾਮ ਨੂੰ ਤਾਂ ਪਨੀਰ ਪਨੂਰ ਲਿਆਊਗਾ ਮੇਰੇ ਵਾਸਤੇ।
ਪਨੀਰ ਖਾ ਖਾ ਕੇ ਤਾਂ ਉਹੀ ਮਨ ਅੱਕ ਜਾਂਦਾ।
ਮੁਰਗਾ ਨਾ ਬਣਾਈ ਅੱਜ?
ਪਤਾ ਨੀ ਤੂੰ ਤਾਂ ਪਨੀਰ ਤੇ ਕਿੱਥੇ ਗਿੱਧੀਆਂ ਹੋਈਆਂ ਹੋਗੀਆਂ।
ਜੇ ਮੁਰਗਾ ਖਾਣਾ ਤਾਂ ਮੁਰਗਾ ਬਣਾ ਲਾਂਗੇ ਸ਼ਾਮ ਨੂੰ।
ਕੋਈ ਚੱਕਰ ਨਹੀਂ, ਜੋ ਮਰਜ਼ੀ ਬਣਾ ਲੈ, ਮੈਂ ਤਾਂ ਉਹ ਵੀ ਖਾ ਲਊ।
ਚੱਲ ਫਿਰ ਅੱਜ ਦੇਸੀ ਮੁਰਗੇ ਲਿਆਉਂਦੇ।
ਬਸ ਕਰ, ਲੈ ਉਹ ਮੁਰਗੇ।
ਜਾਣਾ ਪਊ ਬੜੋਖਾਂ, ਬੜੋਖਾਂ ਤੇ ਲਿਆਉਂ ਕੜਕਨਾਥ।
ਬਸ ਕਰਿਆ ਕਰ ਜੀਜਾ, ਕਿਉਂ ਕਲੇਸ਼ ਕਰਨਾ ਹੈਗਾ? ਤੂੰ ਵੀ ਛੇੜਨੋਂ ਨਹੀਂ ਹਟਦਾ ਭੈਣ ਨੂੰ।
ਉਹ ਤਾਂ ਊਂ ਤਲੇ ਮੁਨੀ ਕਰਦੀ ਆ।
ਆਹੋ।
ਚੱਲ ਪੀ ਲੈ ਚਾਹ, ਚੰਗਾ।
ਸੰਦੀਪ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਵਧੀਆ ਮੈਂ ਤਾਂ। ਤੂੰ ਉਰੇ ਕੀ ਕਰੀ ਜਾਨੀ ਆ?
ਕੁਛ ਨਹੀਂ, ਵੈਸੇ ਖੜੀ ਸੀਗੀ, ਧੁੱਪ ਜੀ ਸੇਕਦੀ ਸੀਗੀ।
ਅੱਛਾ, ਮੈਂ ਨੀਚੇ ਡਿੱਕੀ ਜਾਨੀ ਆ, ਤੂੰ ਆਈਓ ਨਹੀਂ ਹੈਗੀ।
ਸੱਚ ਤੁਸੀਂ ਕਦੋਂ ਆਏ? ਮੈਨੂੰ ਪਤਾ ਹੀ ਨਹੀਂ ਲੱਗਿਆ।
ਮੈਂ ਤਾਂ ਸਵੇਰ ਦੀ ਆਈ ਆਂਗੀ।
ਅੱਛਾ, ਸ਼ਾਇਦ ਮੇਰਾ ਧਿਆਨ ਨਹੀਂ ਗਿਆ, ਮੈਂ ਦੂਸਰੇ ਕਮਰੇ 'ਚ ਗਈ ਨਹੀਂ ਨਾ।
ਅੱਛਾ, ਤੂੰ ਤਾਂ ਨੀਚੇ ਆਈ ਨਹੀਂ, ਮੈਂ ਕਿਹਾ ਚੱਲ ਮੈਂ ਹੀ ਮਿਲ ਆਵਾਂ ਤੈਨੂੰ ਜਾ ਕੇ।
ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਤੁਸੀਂ ਆ ਰਹੇ ਹੋ, ਨਹੀਂ ਤਾਂ ਆ ਜਾਣਾ।
ਅੱਛਾ ਜੀ, ਧੁੱਪ ਨਿਕਲੇ ਹੀ ਵਧੀਆ, ਧੁੱਪ ਸੇਕਣ ਲੱਗ ਰਹੀ ਆ, ਤੈਨੂੰ ਕਿੱਥੋਂ ਪਤਾ ਲੱਗੂਗਾ?
ਹੋਰ ਦੀਦੀ, ਵਧੀਆ ਧੁੱਪ ਨਿਕਲ ਆਈ, ਪਤਾ ਕਿੰਨੇ ਦਿਨ ਹੋ ਗਏ ਧੁੰਦ ਜੀ ਨੇ ਨਾ ਲਹੂ ਪੀ ਛੱਡਿਆ ਹੈਗਾ।
ਉਹੀ ਤਾਂ ਗੱਲ ਹੈਗੀ ਆ। ਹੋਰ ਸੁਣਾ, ਹੋਰ ਠੀਕ ਹੈ ਫਿਰ?
ਮੈਂ ਵਧੀਆ, ਤੁਸੀਂ ਦੱਸੋ ਪਰਿਵਾਰ ਕਿੱਦਾਂ?
ਹਾਂ, ਸਾਰੇ ਠੀਕ ਨੇ ਬਸ।
ਕੀ ਹੋਇਆ, ਕੋਈ ਗੱਲ ਹੋਈ ਆ?
ਬਾਕੀ ਤੈਨੂੰ ਪਤਾ ਤਾਂ ਹੈਗਾ।
ਫਿਰ ਤੋਂ ਲੜਾਈ ਹੋ ਗਈ?
ਹੋਰ ਮੇਰੇ ਤਾਂ ਕਰਮਾਂ 'ਚ ਹੀ ਡੰਡ ਹੈ, ਚਾਹੇ ਖਾਣੇ ਦਾ ਬਸ ਇੱਕ ਮੈਂ ਆ ਜਿਹੜੀ ਟਾਈਮ ਕੱਢੀ ਜਾਂਦੀ ਹੈਗੀ। ਚੱਲ ਉਰੇ ਆ ਜਾਂਦੀ ਆ, ਮੇਰਾ ਮਨ ਕੁਛ ਹੋਰ ਹੋ ਜਾਂਦਾ ਗਾ।
ਚੱਲ ਵਧੀਆ ਕੀਤਾ ਤੁਸੀਂ ਇੱਥੇ ਆ ਗਏ।
ਜੇ
ਕਾਹਨੂੰ ਤੁਸੀਂ ਵੀ ਨਾ ਬਾਹਲਾ ਬੋਲਿਆ ਕਰੋ, ਜੇ ਲੜਾਈ ਹੁੰਦੀ ਹੈ ਤਾਂ ਤੁਸੀਂ ਵੀ ਚੁੱਪ ਕਰ ਜਾਇਆ ਕਰੋ।
ਮੈਂ ਕਿੱਥੇ ਬੋਲਦੀ ਆ?
ਤੁਹਾਨੂੰ ਪਤਾ ਤਾਂ ਹੈਗਾ ਜੀਜੇ ਦਾ।
ਨਹੀਂ, ਤੈਨੂੰ ਪਤਾ ਤਾਂ ਹੈਗਾ ਮੈਂ ਕਿੱਥੇ ਬੋਲਦੀ ਆ, ਉਹੀ ਬਹਾਨੇ ਭਾਲਦਾ ਰਹਿੰਦਾ ਗਾ ਲੜਨ ਦੇ। ਚੱਲ ਛੱਡ ਪਰਾਂ, ਆ ਜਾ ਨੀਚੇ।
ਆਪਾਂ ਕੁਛ ਖਾਣ ਨੂੰ ਬਣਾਉਣੇ।
ਹਾਂ, ਆ ਜਾ।
ਦੀਦੀ ਤੁਸੀਂ ਇੱਥੇ ਬੈਠੋ, ਮੈਂ ਸਾਰੇ ਘਰ 'ਚ ਲੱਭ ਲਿਆ ਤੁਹਾਨੂੰ।
ਅੱਛਾ, ਲੱਭਿਆ ਨੀ ਆ?
ਹਾਂ, ਲੱਭਿਆ ਹੀ ਆ, ਆਈ ਨਹੀਂ ਤੂੰ।
ਤੂੰ ਕਿੱਦਾਂ? ਅੱਛਾ, ਫਿਰ ਹੁਣ ਮੈਂ ਚੂਹੀ ਦਾ ਬੱਚਾਂਗਾ।
ਮੈਂ ਤਾਂ ਇਹਨੂੰ ਬੁਲਾਉਣ ਗਈ ਸੀਗੀ, ਮੈਂ ਕਿਹਾ ਚੱਲ ਮੈਂ ਹੀ ਮਿਲਿਆ, ਮੈਂ ਇਹ ਤਾਂ ਆਈ ਨਹੀਂ ਹੈਗੀ।
ਓਹੋ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਤੁਸੀਂ ਆ ਰਹੇ ਹੋਗੇ।
ਤੈਨੂੰ ਕਿਹਾ ਤਾਂ ਹੈਗਾ ਤੇ ਕਿ ਮੈਂ ਕਹੀ ਨਹੀਂ।
ਤੁਸੀਂ ਵੀ ਨਹੀਂ ਦੱਸਿਆ ਮੈਨੂੰ ਤਾਂ।
ਮੇਰੇ ਦਿਮਾਗ ਚੋਂ ਨਿਕਲ ਗਈ, ਤੈਨੂੰ ਪਤਾ ਹੀ ਮੇਰਾ ਦਿਮਾਗ ਤਾਂ ਹੈ ਜੀ ਸੋਨਾ ਵਰਗਾ ਤਾਂ ਹੋਇਆ।
ਇਹ ਤਾਂ ਐ ਵੀ ਭੁੱਲ ਗਈ ਤੀ ਵੀ ਮੈਂ ਇਹਨੂੰ ਫੋਨ ਕਰਿਆ, ਮੈਨੂੰ ਕਿਸੇ ਨੂੰ ਲੈਣ ਭੇਜਣਾ ਹੈਗਾ ਜਾਂ ਹੋਰ। ਤੂੰ ਤਾਂ ਉਹ ਵੀ ਭੁੱਲ ਗਈ ਤੀ, ਪਤਾ ਨਹੀਂ ਤੇਰੇ ਯਾਦ ਕੀ ਰਹਿੰਦਾ ਹੈਗਾ।
ਤੂੰ ਖਾਂਦੀ ਕੀ ਆ? ਮੈਨੂੰ ਅੱਜ ਦੱਸ ਦੇ।
ਰੋਟੀ ਖਾਣੀ ਆ, ਹੋਰ ਕੀ ਖਾਣਾ ਮੈਂ?
ਇੰਨਾ ਕਾਹਤੋਂ ਬੋਲਦੀ?
ਹੋਰ ਤੇਰਾ ਜੀਜਾ ਲਿਆ ਕੇ ਦਿੰਦਾ ਮੈਨੂੰ ਬਦਾਮ।
ਬਦਾਮ ਖਵਾ ਖਵਾ ਕੇ ਐਡੀ ਕੀਤੀ ਆ ਤੂੰ, ਬਿਨਾਂ ਬਦਾਮਾਂ ਤੋਂ ਨਹੀਂ ਹੋਈ ਤੂੰ।
ਹੁਣ ਤਾਂ ਨਹੀਂ ਖਾਂਦੀ, ਪਹਿਲਾਂ ਖਾਂਦੀ ਤੀ ਪੇਕਿਆਂ ਦੇ ਘਰੇ।
ਹਾਂ।
ਫੇਰ ਕੀ ਹੋ ਗਿਆ? ਕਦੇ ਥੱਬੇ 'ਚ ਕਦੇ ਮੁੱਠੀ 'ਚ ਹੁੰਦੀ ਹੁੰਦੇ ਆ।
ਹੁਣ ਤਾਂ ਜੇ ਰੋਟੀ ਨਸੀਬ ਹੋ ਜੇ ਨਾ, ਇਹੀ ਬਹੁਤ ਹੈ। ਨਾਲੇ ਤੈਨੂੰ ਪਤਾ ਹੈ, ਫੇਰ ਛੇੜੇ ਛੇੜਦੀ ਹੈਗੀ।
ਮੈਨੂੰ ਨੀ ਲੱਗਦਾ ਵੀ ਤੇਰੀ ਜੀਭ ਚੁੱਪ ਰਹਿੰਦੀ ਹੋਊਗੀ, ਛਿੱਤਰ ਤਾਂ ਤੂੰ ਆਪ ਹੀ ਖਾਂਦੀ ਆ।
ਆਹੋ ਆਹੋ, ਮੈਂ ਆਪੇ ਹੀ ਛਿੱਤਰ ਖਾਨੀ ਹੈਗੀ। ਮੈਂ ਘਰ ਵਸਾ ਰਹੀ ਆ ਨਾ, ਤਾਂ ਹੀ ਛਿੱਤਰ ਖਾਨੀ ਆ।
ਹੁਣ ਤੁਸੀਂ ਦੋਨੇ ਜਣੇ ਬੈਠ ਲੜਨ ਬੈਠ ਜਾਓ।
ਜੇ ਕੋਈ ਹੋਰ ਹੁੰਦੀ, ਛੱਡ ਕੇ ਪਰਾਂ ਹੋ ਜਾਂਦੀ।
ਕੀ ਹੈ ਦੀਦੀ, ਚੁੱਪ ਕਰ ਜਾਓ ਨਾ, ਕਾਹਦੇ ਪਿੱਛੇ ਲੜੀ ਜਾਂਦੇ ਹੋ?
ਦੱਸ ਕੀ ਕਰਾਂ?
ਜਿਹੜੀ ਗੱਲ ਹੋ ਗਈ ਹੋ ਗਈ।
ਅਹੀਂ ਕਰੀ ਜਾਂਦੀ ਆ ਸਵੇਰ ਦੀ ਜਦੋਂ ਦੀ ਆਈ ਹੈ।
ਨਾ ਐਂ ਤਾਂ ਕੀ ਪੁੱਛਣਾ ਹੈ ਵੀ ਹਾਂ ਕਿਵੇਂ ਤੂੰ ਠੀਕ ਹੈ, ਕਾਹਤੋਂ ਆਈ ਤੀ, ਕੀ ਗੱਲਬਾਤ ਤੀ, ਐਂ ਤਾਂ ਕੀ ਪੁੱਛਣਾ ਹੈ? ਉੱਤੋਂ ਮੈਨੂੰ ਇਹ ਕਹਿਣਾ ਵੀ ਤੂੰ ਹੀ ਲੜਦੀ ਐ।
ਮੇਰੀ ਗੱਲ ਸੁਣ, ਆਪਾਂ ਬੈਠੀਆਂ ਦੋਵਾਂ ਭੈਣਾਂ, ਉਦੋਂ ਤੂੰ ਆਈ ਉਦੋਂ ਚੜੀ ਚੜਾਈ ਆਈ ਹੈਗੀ, ਹੁਣ ਫੇਰ ਚੜੀ ਚੜਾਈ ਆਈ ਹੈ। ਤੂੰ ਕਦੇ ਬਹਿ ਕੇ ਹੁਣ ਮੈਨੂੰ ਐ ਦੱਸੇ ਵੀ ਦੀਦੀ ਆਹ ਗੱਲ ਐ ਹੋ ਗਈ, ਐ ਹੋ ਗਿਆ, ਐ ਹੋ ਗਿਆ, ਕਰੀਏ ਤਾਂ ਮੇਰੇ ਨਾਲ ਕੋਈ ਗੱਲਬਾਤ?
ਤੂੰ ਤਾਂ ਸੌ ਦੀ ਇੱਕ ਨਿਮੇੜਤੀ ਵੀ ਤੇਰੇ ਲੱਛਣ ਇਹੋ ਜਿਹੇ ਨੇ ਤਾਂ ਤੂੰ ਛਿੱਤਰ ਖਾਨੀ ਐ। ਠੀਕ ਐ, ਮੈਂ ਵਗ
ਨਹੀਂ ਮੈਂ ਤਾਂ ਊਂ ਚੌੜ
ਕਾਹਨੂੰ?
ਜੂੰਗੀ ਇੱਥੋਂ, ਮੈਂ ਨਹੀਂ ਰਹਿਣਾ ਉਰੇ, ਬਸ ਮੈਂ ਵਗ ਜੂੰਗੀ।
ਕਰਦੀ ਕਹਿ ਦਿੰਦੀ ਹੈਗੀ। ਵਗ ਜੂੰਗੀ, ਇੱਧਰ ਲੋਟ ਹੋ ਕੇ ਬੈਠ, ਮੇਰੀ ਗੱਲ ਸੁਣ। ਹਾਂ ਲੈ ਦੱਸ ਕੀ ਗੱਲ ਹੈ, ਕੀ ਗੱਲ?
ਹੋਣਾ ਕੀ ਐ, ਉਹੀ ਕੰਜਰ ਕਲੇਸ਼।
ਹਾਂ। ਹੁਣ ਕੀ ਕਹਿੰਦਾ ਉਹ?
ਤੈਨੂੰ ਪਤਾ ਤਾਂ ਹੈਗਾ, ਮਾੜੀ ਮਾੜੀ ਗੱਲ ਦਾ ਤਾਂ ਉਹ ਨਗੋਚ ਕੱਢਦਾ ਹੈਗਾ, ਕਦੇ ਖਾਣ ਪੀਣ ਵਾਲੀ, ਕਦੇ ਕੱਪੜੇ ਨਹੀਂ ਪ੍ਰੈਸ ਕਰੇ, ਕਦੇ ਆਹ ਕੰਮ ਨਹੀਂ ਕਰਿਆ।
ਹਾਂ।
ਹੁਣ ਕਈ ਵਾਰ ਨਹੀਂ ਟਾਈਮ ਲੱਗਦਾ, ਜੇ ਕੱਪੜੇ ਨਹੀਂ ਪ੍ਰੈਸ ਹੋਏ ਕਿਹੜੀ ਡਿਊਟੀ ਤੇ ਜਾਣਾ ਹੁੰਦਾ ਹੈਗਾ ਉਹਨੇ।
ਚੱਲ ਕੋਈ ਨਾ, ਇੰਨਾ ਕੁ ਤਾਂ ਤੇਰਾ ਜੀਜਾ ਵੀ ਕਰਦਾ ਰਹਿੰਦਾ ਵਾ, ਬਾਹਲਾ ਨਾ।
ਭੈਣੇ ਇੰਨਾ ਨਹੀਂ ਹੁੰਦਾ ਹੈਗਾ, ਇੰਨਾ ਨਹੀਂ ਹੁੰਦਾ ਹੈਗਾ ਜਿੰਨਾ ਉਹ ਕਰਦਾ ਹੈਗਾ।
ਹੋਰ ਚੱਲ ਕੋਈ ਨੀ, ਸਮਝਾ ਦਾਂਗੇ, ਕਹਿ ਦਾਂਗੇ ਉਹਨੂੰ ਅਸੀਂ, ਕੋਈ ਨੀ।
ਮੈਂ ਤਾਂ ਪਾਗਲ ਹੋ ਜੂੰਗੀ ਇਹ ਜਿਹੇ ਬੰਦੇ ਨਾਲ ਰਹਿ ਕੇ।
ਚੱਲ ਫੇਰ ਕੀ ਸੀਗਾ ਦੀਦੀ, ਤੁਹਾਡੇ ਤੇ ਹੱਥ ਤਾਂ ਨੀ ਚੁੱਕਦਾ ਹੈਗਾ, ਐਡੀ ਗੱਲ ਹੈਗੀ ਆ ਵੀ ਵਧੀਆ ਚੱਲ।
ਹੋਰ
ਕਸਰ ਕੋਈ ਛੱਡਦਾ ਨਹੀਂ।
ਓਹੋ, ਕਿਵੇਂ ਰੌਲਾ ਪਾ ਰੱਖਿਆ?
ਲੈ ਆ ਗਿਆ ਲੱਤ ਕੰਪਨੀ ਵੀ ਆ ਗਈ। ਆ ਜਾ।
ਬਾਈ ਦੀ ਸਾਲੀ ਆਈ ਐ।
ਹਾਂ।
ਹੋਰ ਫਿਰ ਕਿਵੇਂ ਐ?
ਵਧੀਆ ਵਧੀਆ, ਤੁਸੀਂ ਦੱਸੋ।
ਹੁਣ ਤਾਂ ਬੁਲਾਇਆ ਨਹੀਂ ਜਾਂਦਾ ਹਨਾ।
ਹਾਂ, ਆਉ ਨਹੀਂ ਬੁਲਾਇਆ ਨਾ, ਲੈ ਤੈਨੂੰ ਵੀ ਮਿਲ ਲਿਆ।
ਹਾਂ, ਬਹਿ ਜਾ, ਇੱਧਰ ਆ ਜਾ, ਉਰੇ ਆ ਜਾ।
ਕਿਵੇਂ ਮਾਂ ਖੱਪ ਪਾਰ ਖਾਦੀ, ਮੇਰਾ ਹਿਸਾਬ ਜਿਹਾ ਲਾ ਲਿਆ।
ਹਾਂ।
ਮਾਂ ਸਾਲੀ ਆਈ ਹੋਈ ਆ ਉਹ ਵੀ ਮੇਰੇ ਵੱਡੇ ਭਾਈ ਦੀ।
ਦੇਖ ਲੈ ਇਹ ਪਤਾ
ਨਾ ਮੈਂ ਖੱਪ ਪਾਉਣੀ ਆ ਆ ਕੇ?
ਹੈ?
ਕਮਾਲ ਹੋਈ ਪਿਆ, ਸਾਰੇ ਮੈਨੂੰ ਇਹ ਕਹੀ ਜਾਓ।
ਉਹ ਨਹੀਂ ਨਹੀਂ ਨਹੀਂ,
ਕਿੱਥੇ ਵਧੀਆ ਰੌਣਕ ਲੱਗ ਗਈ ਆਉਣ ਨਾਲ।
ਨੀ ਚੌੜ ਕਰਦਾ ਤੇਰੇ ਨਾਲ ਆ, ਨੀ ਚੌੜ ਕਰਦਾ ਵਾ।
ਤੇਰੀ ਬਾਤ ਚ ਦਮ ਹੀ ਇੰਨਾ ਹੈ।
ਲੈ ਉਹੀ ਤੇਰੇ ਨਾਲ ਚੌੜ ਕਰਦਾ ਵੀ ਰੌਣਕ ਲਾ ਦੇਣੀ ਹੈ ਜਦੋਂ ਆ ਜਾਨੀ ਹੈ।
ਗੱਲ ਤਾਂ
ਆਹੋ, ਸਾਲੀ ਤਾਂ ਮੈਂ ਵੱਡੇ ਦੀ ਲੱਗਦੀ ਆ, ਇਹਦੀ ਥੋੜੀ ਲੱਗਦੀ ਹੈਗੀ।
ਹੋਰ ਹੁਣ
ਇਹ ਆਪਦੀ ਸਾਲੀ ਨਾਲ ਮਜ਼ਾਕ ਕਰੇ।
ਚੱਲ ਕੋਈ ਨੀ, ਭਾਬੀ ਤਾਂ ਲੱਗਦੀ ਆ ਮੇਰੇ ਮਗਰ।
ਹਾਂ ਹੋਰ।
ਹੈ ਭਾਬੀ, ਇਹ ਮੇਰੇ ਤੇ ਪਹਿਲੇ ਦਿਨੋਂ ਐ ਚਿੜੀ ਜੀ ਕਾਹਤੋਂ ਰਹਿੰਦੀ ਐ?
ਮੈਂ ਤਾਂ ਸੁਭਾਅ ਹੀ ਹੈ।
ਮੂੰਹ ਵੀ ਆਏ ਜੀ ਐ।
ਮੂੰਹ ਤਾਂ ਬਥੇਰਾ ਸੋਹਣਾ ਮੇਰੀ ਭੈਣ ਦਾ।
ਤੂੰ ਰੱਖ ਆਪਦਾ ਸੋਹਣਾ ਮੂੰਹ ਸਾਂਭ ਕੇ, ਮੇਰਾ ਤਾਂ ਜਿਹੋ ਜਿਹਾ ਹੈਗਾ ਠੀਕ ਹੈ।
ਹਾਂ, ਮੇਰੀ ਭੈਣ ਦਾ ਮੂੰਹ ਤਾਂ ਨਹੀਂ ਮਾੜਾ ਹੈਗਾ ਮੇਰੀ ਭੈਣ ਦਾ।
ਉਹ ਚੱਲ ਮੈਂ ਤਾਂ ਸੋਹਣਾ ਹੈਗਾ, ਤੇਰੀ ਭੈਣ ਤਾਂ ਨਹੀਂ ਲੱਗਦੀ ਕਿਸੇ ਪਾਸੇ।
ਕਿਉਂ, ਕਾਹਤੋਂ ਨਹੀਂ ਲੱਗਦੀ ਮੇਰੀ ਭੈਣ?
ਨਾ।
ਸਾਡੇ ਕੀੜੇ ਪਏ ਨੇ।
ਉਹ ਨਹੀਂ, ਤੂੰ ਸੋਹਣੀ ਆ ਭਾਬੀ,
ਬਾਈ ਜਾ ਨਹੀਂ ਚਲਾ ਵੀ ਤੂੰ ਹੋਰ ਹੀ ਨਾ ਮੱਚ ਕੇ ਲਾਇਆ ਕਰ।
ਇਹ ਤੈਨੂੰ ਪਤਾ ਹੀ ਹੈ ਫਿਰ।
ਹਾਂ ਦੇਖ ਲੈ ਸੰਦੀਪ,
ਹੂੰ।
ਸੁਣੀ ਜਾਂਦੀ ਆ ਮੈਂ, ਚੁੱਪ ਕਰਕੇ ਬੈਠ ਜਾਓ, ਬਾਹਲਾ ਬੋਲਣ ਦੀ ਲੋੜ ਨਹੀਂ ਹੈਗੀ।
ਉਹ ਇੱਕ ਤਾਂ ਤੁਸੀਂ ਨੇ ਆਹ ਕਹੇ ਜੀ ਲਿਆਤੀ, ਉਹ ਮੈਨੂੰ ਸਾਰਾ ਦਿਨ ਇਹ ਵੀ ਨਹੀਂ ਬੋਲਣੋਂ ਹਟਦੀ ਤੇ ਮੰਗਵਾ ਦੇਖ ਲੈ ਮੈਨੂੰ ਕਿਵੇਂ ਡਰਾ ਰਹੀ ਹੈ।
ਨਾ ਇਹਨੂੰ ਸਾਰੇ ਹੀ ਬੁਰੇ ਲੱਗਦੇ ਨੇ, ਇਹਨੂੰ ਸਾਰੇ ਹੀ ਬੁਰੇ ਲੱਗਦੇ ਨੇ।
ਅੱਛਾ ਜੀ।
ਮੈਨੂੰ ਸਾਰੀ ਲੱਗ ਹੋਰ।
ਆਪੇ ਚੰਗਾ ਇਹ ਗੱਲਾਂ।
ਨਾ ਨਾ, ਮੇਰੇ ਘਰ ਵਾਲੀ ਤਾਂ ਮੈਨੂੰ ਵਧੀਆ ਲੱਗਦੀ ਹੈ।
ਆਪੇ ਤਾਂ ਕਹੀ ਜਾਂਦਾ ਸਾਰਿਆਂ ਦੇ ਸਾਹਮਣੇ ਵੀ ਕਹੀ ਜੀ
ਸਾਡਾ
ਨਹੀਂ ਇਹ ਤਾਂ
ਲਿਆਤੀ।
ਮੈਂ
ਹੀ ਆ ਰਹੀ, ਤਾਂ ਹੀ ਕਰਦਾ ਰਹਿੰਦਾ ਸਾਰਾ ਦਿਨ, ਐਂ ਕਰੀ ਜਾਂਦੇ ਰਹਿੰਦੇ ਨੇ, ਚਿੜੀਆਂ ਵਾਂਗੂ ਚੰਬਰ ਪਾਈ ਰੱਖਦੇ ਨੇ ਦੋਵਾਂ ਜਾਣੇ।
ਚਲ ਵਧੀਆ, ਰੌਣਕ ਲੱਗੀ ਰਹਿੰਦੀ ਹੈ।
ਹਾਂ
ਚੰਬਰ ਤਾਂ ਇਹ ਵੀ ਪਾਉਂਦੇ ਨੇ।
ਮੈਂ ਤਾਂ ਅੰਦਰ ਬੈਠਦੀ ਆ ਜਾ ਕੇ, ਤੁਸੀਂ ਕਰੋ ਗੱਲਾਂ।
ਚੱਲ ਬਹਿ ਜਾ ਹੁਣ, ਅੰਦਰ ਕੀ ਕਰੇਂਗੀ ਤੂੰ?
ਨਾ ਮੈਂ ਤਾਂ ਰਜਾਈ 'ਚ ਬੈਠਦੀ, ਮੈਨੂੰ ਤਾਂ ਠੰਡ ਜੀ ਲੱਗੀ ਜਾਂਦੀ ਆ।
ਕਾਹਨੂੰ ਇੰਨੀ ਵਧੀਆ ਧੁੱਪ ਲੱਗੀ ਹੋਈ
ਬਸ ਤੁਸੀਂ ਬੈਠੋ।
ਸਵੈਟਰ ਨਾ ਪਾਇਆ ਕਰ, ਠੰਡ ਤਾਂ ਲੱਗਣੀ ਹੀ ਆ।
ਆ, ਠੰਡ ਤਾਂ ਲੱਗੂਗੀ, ਕੁਛ ਪਾਇਆ ਨਹੀਂ ਹੈਗਾ ਨੀ ਵਾਸਤਾ ਨੀ।
ਤੇ ਚੀਜ਼ਾਂ ਨੂੰ ਚੰਬਰ ਪਾਉਂਦੇ ਆ, ਇਹ ਭੇੜ ਪਾਉਂਦੀ ਐ, ਉਹ ਵੀ ਮੈਸਾਂ ਵਾਂਗੂ।
ਉਹਦੇ ਹੁੰਦੇ
ਨਾਲ ਨਾ ਬਾਹਲਾ ਨਾ ਬੋਲੀ ਜਾਓ, ਜੇ ਐਵੇਂ ਹੋਰ ਲੜਨ ਲੱਗ
ਪਾ ਕੇ ਬਹਿ ਜੇ।
ਮੈਂ ਤਾਂ ਕਿੰਨੇ ਪਿਆਰ ਨਾਲ ਬੁਲਾਇਆ ਸੀਗਾ।
ਸਹੀ ਗੱਲ ਆ।
ਉਹਦਾ ਸੁਭਾਅ ਹੀ ਇਹੋ ਜਿਹਾ, ਉਹ ਤਾਂ ਕਰਦੀ।
ਸਾਨੂੰ ਤਾਂ ਪਤਾ ਵੀ ਤੁਸੀਂ ਮਜ਼ਾਕ ਕਰੀ ਜਾਂਦੇ ਹੋ।
ਮੈਨੂੰ ਤਾਂ ਨਹੀਂ ਲੱਗਦਾ ਨਿੱਕੇ ਨਾਲ ਇਹ ਸਭ ਚੱਜੀ ਨਾਲ ਚੰਗੀ ਤਰ੍ਹਾਂ ਨਾਲ ਕੱਟਦੀ।
ਤੇ ਉਹ ਤਾਂ ਹੁਣ ਪਤਾ ਹੀ ਹੈ।
ਨਿੱਕੇ ਦੀ ਤਾਂ ਇਹਨੇ ਫੂਕ ਕੱਢ ਰੱਖੀ ਹੈ।
ਉਹ ਤਾਂ ਹੁਣ ਆਪਾਂ ਨੂੰ ਪਤਾ ਹੀ ਹੈ। ਮੈਂ ਜਾਣਦੀ ਹੁਣ, ਮੈਂ ਤੈਨੂੰ ਬਚਪਨ ਤੋਂ ਜਾਣਦੀ ਹਾਂ। ਹੈਂ? ਵੀ ਮੈਂ ਤਾਂ ਭੁੱਲ ਗਈ ਤੇਰੇ ਭਾਈ ਨੂੰ ਕਹਿਣਾ ਵੀ ਇਹਨੂੰ ਲਿਆ ਕਲਾਸ ਨੂੰ ਵੀ ਆ ਰਹੀ ਆ।
ਹੋਰ ਤੁਸੀਂ
ਵੀ ਲੱਗ ਗਈ ਮੇਰੇ ਨਾਲ, ਅੱਖ ਮਲੱਤੀ ਹੋ ਜੀ ਮੇਰੇ।
ਇਹਨਾਂ ਨੇ ਤਾਂ ਮੈਨੂੰ ਵੀ ਨਹੀਂ ਦੱਸਿਆ ਹੈਗਾ ਵੀ ਆ ਰਹੀ ਹੈਗੀ ਦੀਦੀ।
ਜੇ ਤੂੰ ਮੈਨੂੰ ਦੱਸਦਾ ਸੀ, ਮੈਂ ਤਾਂ ਉੱਥੇ ਅੱਡੇ 'ਚੋਂ ਬਿਠਾ ਕੇ ਪਰੇ ਹੀ ਛੱਡਿਆ ਆਉਂਦਾ। ਹੋਰ ਜਿਹੜੇ ਹਿਸਾਬ ਦੀ ਹੈਗੀ ਆ ਇਹ।
ਚੁੱਪ ਕਰ ਜੇ ਤੇ ਕਿਤੇ ਸੁਣ ਲੈਣਾ, ਫੇਰ ਕਲੇਸ਼ ਪਾ ਲੂ।
ਮੈਂ ਦੱਸਦਾ, ਹੁਣ ਤਾਂ ਅੰਦਰ ਜਾ ਕੇ ਨਹੀਂ ਪਤਾ ਨਿੱਕੇ ਨੂੰ ਫੋਨ ਲਾ ਲਿਆ ਹੋਵੇ। ਮੇਰਾ ਤਾਂ ਜੀ ਨਹੀਂ ਲੱਗਦਾ।
ਸਹੀ ਗੱਲ ਆ, ਨਾਲ ਲੜ ਪੈਣ ਨਾਲ ਇੱਕੋ ਜਿਹੇ ਹੋ ਜਾਂਦੇ ਆ।
ਦੋ ਦਿਨ ਦੀ ਸਾਰਾ ਦਿਨ, ਤੀਜੇ ਦਿਨ ਚੱਕਦੀ ਚੁੰਨੀ ਠਾਹ ਵੱਜਦੀ ਹੈਗੀ। ਹੈਂ? ਹਾਲ ਦੇਖੋ, ਕਹਿੰਦਾ ਭੈਣ ਤੀਜੇ ਦਿਨ ਆਈ ਹੈਗੀ। ਥੋੜਾ ਜਿਹਾ ਹੁਣ ਬਚ ਕੇ ਰਹੀਓ, ਇਹ ਆਪਣੇ ਚ ਹੁਣ ਪੱਕ ਪਾਣੇ ਦੀ ਕਰੂਗੀ ਕੋਸ਼ਿਸ਼।
ਕੱਟ। ਤੈਨੂੰ ਕੀ ਲੋੜ ਹੈ ਇਹ ਗੱਲਾਂ ਕਰਨ ਦੀ?
ਵੀ ਮੇਰੀ ਗੱਲ ਸੁਣੋ, ਇਹਨੂੰ ਬਾਹਲਾ ਨਾ ਛੇੜਿਓ ਹੁਣ, ਐ ਨਹੀਂ ਪਤਾ ਇਹ ਲੜ ਕੇ ਆਈ ਆਪਣੇ ਨਾਲ ਕਿ ਦੁੱਧ ਲਾ ਲੈ।
ਉਹ ਛੇੜਨ ਵਾਲੇ ਟਾਈਮ ਤਾਂ ਭਾਬੀ ਛੇੜੀ ਨਹੀਂ ਮੈਂ ਹੁਣ। ਕੀ
ਤੂੰ ਤਾਂ ਹੋਰ ਹੀ ਮਰ ਜਾਂਦਾ ਰਹਿਣਾ ਉੱਕਦੀਆਂ।
ਦੇਖੋ ਦੇਖੋ, ਸ਼ਰਮ ਨਹੀਂ ਆਉਂਦੀ ਹੈਗੀ, ਹੈਨਾ?
ਓਏ, ਉਹੀ ਤਾਂ ਗੱਲ ਹੈ, ਪਹਿਲਾਂ ਤਾਂ ਹੁਣ ਤਾਂ ਸੁੱਖ
ਛਿੱਤਰ ਖਾਣੇ ਆ, ਹੋਰ।
ਹਾਂ, ਮੈਨੂੰ ਵੀ ਲੱਗਦਾ ਵੀ ਇਹਨਾਂ ਨੇ ਛਿੱਤਰ ਖਾਣੇ ਹੈਗੇ।
ਉਹ ਤਾਂ ਮੇਰੇ ਘਰ ਵਾਲੇ।
ਤੇ ਤੂੰ ਪਤਾ ਵੱਡੀ ਆ।
ਹਾਂ, ਵੱਡੀ ਆ, ਖਾਸੀ ਵੱਡੀ ਆ, ਮਤਲਬ 14 ਸਾਲ ਵੱਡੀ ਆ।
ਐ ਪੁੱਠਾ ਚੱਲਦਾ ਇਹ ਤਾਂ।
ਉਹ ਹੈਗੀ ਉਹ ਹੈ।
ਚੱਲ ਚੰਗਾ, ਜਾ ਉਹ ਕਰ ਲੈ, ਮੈਂ ਕਹਿੰਦੀ ਸੀ ਜਾਂ ਕੁਛ ਖਾਣੇ ਖੁਣੇ ਨੂੰ ਲੈ ਆ, ਮਾੜਾ ਮੋਟਾ ਖਾ ਪੀ ਲੈਣਾ, ਚਾਹ ਤੂੰ ਬਣਾ ਲੈਣਾ ਕੋਈ ਕੁੱਟ ਦੀ।
ਨਾ ਨਾ, ਮੇਰੀ ਗੱਲ ਸੁਣੋ, ਮੈਂ ਕਿਹਾ ਸੀ ਵੀ ਮੈਂ ਬਾਜ਼ਾਰ ਜਾਣਾ, ਕਿੱਧਰ ਟੱਪੇ ਸੀਗੇ?
ਆ ਜਾ, ਤੈਨੂੰ ਤਾਂ ਲੈ ਕੇ ਚੱਲਾਂ।
ਜਾ ਲੈ ਜਾ, ਜਾ ਭੱਜ ਨਾ, ਖਾਣੇ ਨੂੰ ਕੁਛ ਲਿਆ ਜਾ ਭੱਜ।
ਇੰਨੀ ਸੇਵਾ ਤੇਰੀ ਮੈਂ ਕਰਦਾ, ਫੇਰ ਮੈਨੂੰ ਲਾਂਭੇ ਦਿੰਦੀ ਐ ਤੂੰ।
ਲੈ ਦੇਖ ਲੈ ਕਿਵੇਂ ਬੋਲਦੇ ਨੇ ਮੈਨੂੰ, ਸਾਰਿਆਂ ਨੇ ਏਕਾ ਕਰ ਰੱਖਿਆ ਹੈਗਾ। ਹਾਂ, ਮੇਰੀ ਭੈਣ ਮੇਰੀ ਹੋ ਕੇ ਮੇਰੀ ਨਹੀਂ ਹੈਗੀ, ਉਹਨਾਂ ਨਾਲ ਰਲੀ ਬੈਠੀ ਹੈਗੀ, ਮੈਨੂੰ ਅਵਾ ਤਵਾ ਬੋਲਦੀ ਆ। ਇਹਨੂੰ ਨਹੀਂ ਪਤਾ ਵੀ ਮੈਂ ਕਿਹੜੀ ਵਿਪਤਾ ਚੋਂ ਨਿਕਲ ਕੇ ਆਉਣੀ ਹੈਗੀ। ਕੋਈ ਨਾ, ਤੁਸੀਂ ਏਕਾ ਕਰਕੇ ਮੈਨੂੰ ਬੋਲਦੇ ਹੋ ਨਾ, ਤੁਹਾਨੂੰ ਤਾਂ ਮੈਂ ਦੱਸੂਗੀ ਵੀ ਕਿਵੇਂ ਏਕਾ ਰੱਖੀਦਾ ਹੁੰਦਾ ਹੈਗਾ। ਤੁਹਾਡਾ ਏਕਾ ਤਾਂ ਨਾ ਇੱਕ ਮਿੰਟ 'ਚ ਕਿਧਰੇ ਜਾਊਗਾ। ਜੇ ਨਾ ਤੁਹਾਨੂੰ ਲੜਾ ਕੇ ਮੈਂ ਤਮਾਸ਼ਾ ਦੇਖਿਆ, ਮੇਰਾ ਨਾਂ ਵੀ ਸੁੱਖੀ ਨਹੀਂ ਹੈਗਾ। ਦੇਖਦੇ ਜਾਓ ਝੱਟ ਵੀ ਮੈਂ ਕੀ ਕਰਦੀ।